ਲੋਕਾਂ ਦੇ ਨਕਸ਼ਿਆਂ ਦੇ ਵਿੱਚ ਇੱਕ ਤ੍ਰਿਕੋਣੀ ਪਾਰਕ ਦਿਖਾਈ ਗਈ, ਉਹ ਪਾਰਕ ਹੀ ਵੇਚ ਵੱਟ ਕੇ ਖਾਣ ਨੂੰ ਫਿਰਦੇ ਨੇ ਬਿਲਡਰ। ਕੱਲੀ ਪਾਰਕ ਨਹੀਂ, ਪਾਰਕ ਦੇ ਨਾਲ ਨਾਲ ਸੜਕਾਂ ਵੀ ਖਾਧੀਆਂ ਜਾ ਰਹੀਆਂ ਨੇ, ਵੇਚੀ ਜਾ ਰਹੀ ਹੈ।
ਜਿਹੜਾ ਦਰਖਤ ਆ ਜੀ, ਇਹ ਬਾਹਰ ਆ, ਇਹ ਸੜਕ ਦੇ ਵਿੱਚ ਆ ਇਹ।
ਹੂੰ ਜੀ ਜੀ ਇੱਥੋਂ ਤੱਕ ਹੂੰ ਹੂੰ ਕਿਉਂਕਿ ਇਧਰੋਂ ਪਿੱਛੋਂ ਸੜਕ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਚੌੜੀ ਆ ਰਹੀ ਹੈ ਸੜਕ।
ਹਾਂਜੀ, ਵੀ ਦੇਖੋ ਇੱਥੋਂ ਤੱਕ ਉਹਨਾਂ ਨੇ ਦੱਬਿਆ ਹੋਇਆ।
ਇਹ ਤੋਂ ਸੜਕ ਜਿਹੜੀ ਆ ਉਹ ਫਿਰ ਭੀੜੀ ਹੋ ਜਾਂਦੀ ਆ, ਛੋਟੀ ਹੋ ਜਾਂਦੀ ਆ। ਤੀਹ ਫੁੱਟ ਸੜਕ ਜਿਹੜੀ ਆ ਉਹ ਦਿਖਾਈ ਗਈ ਆ ਨਕਸ਼ਿਆਂ ਦੇ ਵਿੱਚ।
ਜੇ ਆਮ ਰੇਟ ਵੀਹ ਹਜ਼ਾਰ ਰੁਪਏ ਗਜ ਆ, ਤਾਂ ਜਦੋਂ ਦਿਖਾਉਂਦੇ ਆ ਨਾ ਵੀ ਆਹ ਪਾਰਕ ਹੈ ਜੀ, ਆਹ ਤੀਹ ਹਜ਼ਾਰ ਰੁਪਏ ਗਜ ਮਿਲੂਗਾ ਜੀ।
ਹੂੰ
ਦਸ ਤੋਂ ਪੰਦਰਾਂ ਹਜ਼ਾਰ ਰੁਪਏ ਲੋਕ ਮਹਿੰਗੀ ਵੀ ਚੀਜ਼ ਲੈਂਦੇ ਆ, ਔਰ ਬਾਅਦ ਵਿੱਚ ਲੋਕਾਂ ਨੂੰ ਇਹ ਜਿਹੀਆਂ।
ਸਾਨੂੰ ਉਹਨੇ ਪਹਿਲੇ ਕਿਹਾ ਸੀ ਇਹ ਪਾਰਕ ਹੈ, ਤੁਹਾਨੂੰ ਵਧੀਆ ਸੈਰ ਕਰਨ ਨੂੰ, ਬੈਠਣ ਨੂੰ, ਉੱਠਣ ਨੂੰ।
ਹੂੰ
ਬੰਦਾ ਕੀ ਸੋਚਦਾ, ਚਲੋ ਬੱਚਾ ਨੇ ਆਣਾ, ਵਧੀਆ ਇੰਜੋਏ ਕਰਦਾ, ਘੁੰਮਦਾ ਫਿਰਦਾ, ਸੈਰ ਕਰਦਾ, ਪਰ ਸਾਨੂੰ ਇਹਦਾ ਵਿਊ ਸਾਨੂੰ ਨਹੀਂ ਮਿਲਿਆ।
ਹੂੰ ਸਰ, ਇਹਦੇ ਵਰਜਨ ਦਿਓਗੇ ਜੀ? ਸਰ, ਕੋਈ ਤੁਹਾਡੀ ਨੋਟਿਸ 'ਚ ਪਹਿਲਾ ਮਾਮਲਾ ਹੈਗਾ ਸੀ ਬਸ?
ਨਾ ਜੀ, ਵਰਜਨ ਹਾਈਐਸਟ ਲੈਵਲ ਤੇ ਚੱਲ ਰਹੀ ਹੈ ਗੱਲ, ਮੈਂ ਵਰਜਨ ਕੋਈ ਨਹੀਂ ਦੇਣਾ ਜੀ।
ਹਾਂਜੀ,
ਜਿਹੜੇ ਰੋਡ ਆ ਸਾਡੇ ਤੀਹ ਤੀਹ ਫੁੱਟ ਰੋਡ ਆ ਜੀ, ਇਹਨਾਂ ਨੇ ਵੀਹ ਵੀਹ ਫੁੱਟ ਛੱਡ ਦਿੱਤੇ, ਦਸ ਫੁੱਟ ਰੋਡ ਇਹਨਾਂ ਨੇ ਆਪ ਦੱਬ ਲਿਆ ਜੀ। ਇਧਰੋਂ ਵੀ ਸਾਰੇ ਤਿੰਨੇ ਪਾਸਿਓਂ ਦੱਬ ਲਿਆ। ਇਹ ਸਾਡੀ ਇੱਕ ਸੌ ਵੀਹ ਫੁੱਟ ਲੰਬਾਈ ਇੱਧਰ ਆ, ਸੌ ਫੁੱਟ ਇਹ ਚ ਲੰਬਾਈ ਆ, ਸੌ ਫੁੱਟ ਉਧਰੋਂ ਆ।
ਇਹਦੇ ਸਾਰੇ ਪੇਪਰ ਦੇਖ ਲੈਂਦੇ ਆਪਾਂ।
ਜਿਹੜੀ ਕੰਸਟਰਕਸ਼ਨ ਹੋ ਗਈ ਆ ਇਹਨੂੰ ਤਾਂ ਫਿਲਹਾਲ ਰੋਕਣਾ ਹੀ ਪਏਗਾ, ਕਿਉਂਕਿ ਜੇ ਬੰਦਾ ਸਰਕਾਰੀ ਥਾਂ।
ਹਲੇ ਤਾਂ ਰੁਕਿਆ ਹੀ ਹੋਇਆ ਕੰਮ,
ਨਹੀਂ ਨਹੀਂ ਜੀ, ਆ ਕੱਲ ਉਹ ਕੰਸਟਰਕਸ਼ਨ ਕਰਕੇ ਗਏ ਆ, ਕੱਲ ਕੰਸਟਰਕਸ਼ਨ ਹੋਈ ਆ, ਤਾਜ਼ੀ ਕੰਸਟਰਕਸ਼ਨ ਆ ਜੀ।
ਉਹਦੇ ਤੇ ਹਜੇ ਕੋਈ ਕਮੈਂਟ ਨਹੀਂ, ਅਸੀਂ ਆਪਦੇ ਕਾਗਜ਼ ਦੇਖ ਲਏ।
ਜੀ ਜੀ ਤੁਹਾਡੇ ਨੋਟਿਸ 'ਚ ਪਹਿਲਾਂ ਨਹੀਂ ਸੀ ਮਾਮਲਾ ਇਹ?
ਇਹਨਾਂ ਨੇ ਮਿਲੀ ਭੁਗਤ ਕਰਕੇ ਜਿਹੜਾ ਚਰਨਜੀਤ ਸਿੰਘ ਚੰਨੀ ਆ, ਉਹਨੂੰ ਇਹਨਾਂ ਨੇ ਰਜਿਸਟਰੀ ਕਰ ਦਿੱਤੀ ਆ।
ਹੂੰ
ਪਤਾ ਨਹੀਂ ਹੋਈ ਕਿ ਨਹੀਂ ਹੋਈ, ਉਹ ਕਹਿੰਦਾ ਆ ਵੀ ਰਜਿਸਟਰੀ ਹੋਈ ਆ।
ਜੀ ਜੀ ਚਰਨਜੀਤ ਚੰਨੀ ਆ, ਜੋ ਵੀ ਸ਼ਖਸ ਆ, ਉਹ ਬਿਲਡਰ ਦਾ ਆਪਣਾ ਹੀ ਆ, ਕੋਈ ਮਿਲੀ ਭੁਗਤ ਹੋ ਰਹੀ ਆ, ਸਿਰਫ ਆਈ ਵਾਸ਼ ਜਿਹਨੂੰ ਕਹਿੰਦੇ ਨੇ, ਦਿਖਾਵਾ ਕੀਤਾ ਜਾ ਰਿਹਾ।
ਵੀ ਜਿਹੜੇ ਬਿਲਡਰ ਆ ਇਹ ਉਹਨਾਂ ਦਾ ਹੀ ਬੰਦਾ ਆ।
ਹੂੰ
ਇਹ ਅੱਗੇ ਤੋਂ ਅੱਗੇ ਜਿੱਦਾਂ ਰਜਿਸਟਰੀ ਕਰਕੇ ਵੀ ਕਹਿ ਦਿੰਦੇ ਵੀ ਅਸੀਂ ਤਾਂ ਸਾਡਾ ਪੈਸਾ ਬਰਬਾਦ ਹੋ ਜਾਣਾ, ਵੀ ਅਸੀਂ ਖਰੀਦ ਚੁੱਕੇ ਆ, ਵੀ ਸਾਨੂੰ ਬਣਾਉਣ ਦਿੱਤਾ ਜਾਵੇ।
ਜੀ
ਹੁਣ ਪਾਰਕ ਦੇ ਵਿੱਚ ਤਾਂ ਮਕਾਨ ਬਣ ਨਹੀਂ ਸਕਦੇ, ਪਾਰਕ ਤੇ ਪਾਰਕ ਹੀ ਰਹੂਗੀ।
ਹੂੰ
ਇਹ ਜਦੋਂ ਤੁਸੀਂ ਸਾਰਾ ਪਾਰਕ ਛੱਡਿਆ ਹੋਇਆ ਜੀ, ਅਸੀਂ ਸਾਰਾ ਪਾਰਕ ਹੀ ਲਵਾਂਗੇ ਜੀ, ਠੀਕ ਹੈ ਨਾ?
ਜੀ ਜੀ ਬਿਲਕੁਲ।
ਜਿਹਨੇ ਵੀ ਇਹ ਵੇਚਣ ਦੀ ਕੋਸ਼ਿਸ਼ ਕਰੀ ਹੈ, ਚਾਹੇ ਕੋਈ ਕੋਈ ਵੀ ਬੰਦਾ ਹੈ, ਉਹਦੇ ਤੇ ਬਣਦੀ ਕਾਰਵਾਈ ਕਰੀ ਜਾਵੇ।
ਹੂੰ ਜੀ।
ਲੋਕਾਂ ਦੀ ਸਹੂਲਤ ਵਾਸਤੇ ਇਹ ਪਾਰਕ ਛੱਡਿਆ ਗਿਆ ਤੇ ਇਹਨੂੰ ਪਾਰਕ ਦਾ ਹੀ ਦਰਜਾ ਦਿੱਤਾ ਜਾਵੇ।
ਸਤਿ ਸ਼੍ਰੀ ਅਕਾਲ, Browse Daily tv ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਚੰਡੀਗੜ੍ਹ ਟਰਾਈ ਸਿਟੀ ਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਅਕਸਰ ਹੀ ਬਿਲਡਰਾਂ ਵੱਲੋਂ ਕੀਤੀਆਂ ਧਾਂਦਲੀਆਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਫਿਰ ਭਾਵੇਂ ਜਾਲੀ ਐਨਓਸੀਆਂ ਦੇ ਮਾਮਲੇ ਹੋਣ ਜਾਂ ਫਿਰ ਪੋਜੈਸ਼ਨ ਨਾ ਦੇਣ ਦੀਆਂ ਗੱਲਾਂ ਹੋਣ ਜਾਂ ਫਿਰ ਝੂਠੀਆਂ ਰਜਿਸਟਰੀਆਂ ਦੀਆਂ ਗੱਲਾਂ ਹੋਣ। ਪਰ ਅੱਜ ਇੱਕ ਵਿਲੱਖਣ ਮਾਮਲਾ ਲੈ ਕੇ ਸਾਹਮਣੇ ਆਏ ਹਾਂ, ਜੋ ਕਿ ਖਰੜ ਦੇ ਇਹ ਦਸ਼ਮੇਸ਼ ਨਗਰ ਕਹੇ ਜਾਂਦੇ ਜਾਂ ਫਿਰ ਓਲਡ ਫੌਜੀ ਕਲੋਨੀ ਦੇ ਵਿੱਚੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਬਿਲਡਰ ਜਿਸ ਨੇ ਕਲੋਨੀ ਕੱਟ ਦਿੱਤੀ, ਲੋਕਾਂ ਦੇ ਨਕਸ਼ਿਆਂ ਦੇ ਵਿੱਚ ਇੱਕ ਤ੍ਰਿਕੋਣੀ ਪਾਰਕ ਦਿਖਾਈ ਗਈ, ਉਹ ਪਾਰਕ ਹੀ ਵੇਚ ਵੱਟ ਕੇ ਖਾਣ ਨੂੰ ਫਿਰਦੇ ਨੇ ਬਿਲਡਰ। ਇੱਥੇ ਹੀ ਇਹ ਵੀ ਦੱਸ ਦਈਏ ਕਿ ਕੱਲੀ ਪਾਰਕ ਨਹੀਂ, ਪਾਰਕ ਦੇ ਨਾਲ ਨਾਲ ਸੜਕਾਂ ਵੀ ਖਾਧੀਆਂ ਜਾ ਰਹੀਆਂ ਨੇ, ਵੇਚੀ ਜਾ ਰਹੀ ਹੈ ਤੇ ਪੂਰੇ ਮੁਹੱਲੇ ਨੂੰ ਇਸ ਗੱਲ ਤੋਂ ਸਮੱਸਿਆ, ਪ੍ਰੋਬਲਮ ਹੈ। ਮੁਹੱਲੇ ਵਾਲੇ ਸਾਡੇ ਨਾਲ ਨੇ, ਐਮਸੀ ਸਾਡੇ ਨਾਲ ਨੇ ਤੇ ਈਓ ਵੀ ਬਕਾਇਦਾ ਇੱਥੇ ਆਏ ਸੀ, ਉਹਨਾਂ ਨਾਲ ਵੀ ਗੱਲਬਾਤ।
ਜਿਹੜਾ ਕੀ ਆ ਕੀਤੀ ਆ। ਪਰ ਪਹਿਲਾਂ ਮਸਲਾ ਜਾਣ ਲਈਏ, ਕੰਸਟਰਕਸ਼ਨ ਤੁਹਾਨੂੰ ਦਿਖਾ ਦਿੰਨੇ ਆ। ਇਹ ਪਾਰਕ ਆ ਤ੍ਰਿਕੋਣੀ, ਜਿਹਦੇ ਵਿੱਚ ਇਹ ਤਾਜ਼ੀ ਕੰਸਟਰਕਸ਼ਨ ਹੋਈ ਆ। ਆ ਕੱਲ ਜਿਹੜੀ ਆ ਚਾਰ ਦੀਵਾਰੀ ਇੱਕ ਤਰੀਕੇ ਦੀ ਕਰਕੇ ਗਏ ਨੇ ਉਹ, ਜਿਨ੍ਹਾਂ ਵੱਲੋਂ ਇਹ ਕਬਜ਼ਾ ਨਜਾਇਜ਼ ਕੀਤਾ ਜਾ ਰਿਹਾ। ਤੇ ਗੱਲਬਾਤ ਵੀ ਕਰਦੇ ਆ, ਪੂਰੀ ਪਾਰਕ ਵੀ ਤੁਹਾਨੂੰ ਦਿਖਾਵਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਬਾਈ ਜੀ। ਕੀ ਮਸਲਾ ਕੀ ਆ ਬਾਈ ਜੀ? ਪਾਰਕ ਅਸੀਂ ਦੇਖ ਰਹੇ ਹਾਂ, ਪਿੱਛੇ ਤਾਂ ਰੁੱਖ ਰੁੱਖ ਲੱਗੇ ਹੋਏ ਨੇ, ਆਹ ਚਾਰ ਦੀਵਾਰੀ ਹੋਈ ਆ, ਪੂਰਾ ਮੈਟਰ ਇਹ ਮੁੱਢ ਤੋਂ ਦੱਸੋ ਕੀ ਮੈਟਰ ਹੈ?
ਇਹ ਜੀ ਓਲਡ ਫੌਜੀ ਕਲੋਨੀ ਆ, ਦਸ਼ਮੇਸ਼ ਨਗਰ ਖਰੜ ਦੀ ਆ।
ਹੂੰ ਜੀ।
ਇਹ ਇਹਨਾਂ ਨੇ ਬਿਲਡਰਾਂ ਨੇ ਕਲੋਨੀ ਕੱਟੀ ਸੀਗੀ, ਜਿਨ੍ਹਾਂ ਨੇ ਇਹਨੇ ਬਕਾਇਦਾ ਸਾਰੇ ਪਲਾਟਾਂ ਦੇ ਨੰਬਰ ਲਾਏ ਆ। ਉਸ ਟਾਈਮ ਇਹਨਾਂ ਨੇ ਇਸ ਕਲੋਨੀ ਦਾ ਨਕਸ਼ਾ ਤਿਆਰ ਕੀਤਾ, ਆਪ ਉਹਨਾਂ ਨੇ ਤਿਆਰ ਕਰਵਾਇਆ। ਉਹਦੇ ਵਿੱਚ ਇਹਨਾਂ ਨੇ ਕਲੋ- ਇਹ ਪਾਰਕ ਛੱਡੀ ਆ, ਤਿਕੋਣੀ ਪਾਰਕ ਆ ਜੀ, ਜਿਹਦੀ ਦਸ ਫੁੱਟ ਸੌ ਫੁੱਟ ਬਾਈ ਇੱਧਰ ਨੂੰ ਆ, ਸੌ ਫੁੱਟ ਬਾਈ ਇੱਧਰ ਨੂੰ ਆ, ਇੱਕ ਸੌ ਵੀਹ ਫੁੱਟ ਬਾਈ ਜਿਹੜੀ ਆ ਉਹ ਦੂਸਰੀ ਆ।
ਹੂੰ ਜੀ।
ਇਹਨਾਂ ਨੇ ਸਾਈਡਾਂ ਤੇ ਜਿਹੜੇ ਰੋਡ ਆ ਇਹ ਤੀਹ ਫੁੱਟ ਰੋਡ ਛੱਡੇ ਸੀਗੇ।
ਜਿਹੜੇ ਆਹ ਸੜਕ ਜਾ ਰਹੀ ਹੈ ਜਿਵੇਂ ਨਾਲ ਦੀ, ਹੂੰ ਜੀ।
ਹਾਂਜੀ ਹਾਂ, ਇਹ ਸੜਕ ਤੀਹ ਫੁੱਟ ਛੱਡੇ ਸੀਗੇ, ਅੱਜ ਇਹ ਰੋਡ ਵੀਹ ਫੁੱਟ ਰਹਿ ਗਏ ਆ।
ਹੂੰ
ਇਹਨਾਂ ਨੇ ਦਸ ਫੁੱਟ ਰੋਡ ਇਧਰੋਂ ਦੱਬ ਲਿਆ, ਦਸ ਫੁੱਟ ਰੋਡ ਉਧਰੋਂ ਦੱਬ ਲਿਆ।
ਜੀ।
ਤੇ ਇਹ ਦੇਖੋ ਪਾਰਕ ਦੇ ਵਿੱਚ ਸਾਰੇ ਦਰਖਤ ਲੱਗੇ ਹੋਏ ਆ।
ਹੂੰ
ਜਿਹੜਾ ਸਰਕਾਰੀ ਪੋਲ ਆ ਇਹ ਵੀ ਇਹਨਾਂ ਨੇ ਦੀਵਾਰ ਦੇ ਵਿੱਚ ਲੈ ਲਿਆ।
ਜੀ।
ਖੰਭੇ ਆ ਦੇਖੋ, ਦਰਖਤ ਜਿਹੜੇ ਇਹ ਵਿੱਚ ਆਏ ਹੋਏ ਆ, ਹੋ ਸਕਦਾ ਇਹ ਹਨੇਰੇ ਸਨੇਰੇ ਬਾਅਦ ਚ ਦਰਖਤ ਵੀ ਇਹ ਕੱਟ ਦੇਣ।
ਜੀ।
ਅਸੀਂ ਪ੍ਰਸ਼ਾਸਨ ਤੋਂ ਬੇਨਤੀ ਕਰਦੇ ਆ ਕਿ ਇਹੋ ਜਿਹੇ ਜਿਹੜੇ ਡੀਲਰ ਆ ਇਹਨਾਂ ਤੇ ਨੱਥ ਪਾਈ ਜਾਵੇ, ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਬਿਲਡਰ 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 ਕਿਹੜੇ ਕਿਹੜੇ ਸੀ ਜਿਨ੍ਹਾਂ ਨੇ ਓਰੀਜਨਲੀ ਇਹ ਕਲੋਨੀ ਕੱਟੀ, ਉਹਨਾਂ ਦੇ ਨਾਂ ਜ਼ਰੂਰ ਦੱਸੋ, ਕਿੰਨਾ ਕਿਹੜੇ ਉਹ ਪਾਰਟਨਰ ਸੀ, ਕਿੰਨੇ ਪਾਰਟਨਰ ਸੀ, ਨਾਂ ਦੱਸ ਕੇ ਦੱਸੋ ਜੀ।
ਇਹ ਚਾਰ ਪਾਰਟਨਰ ਸੀਗੇ ਜੀ, ਇੱਕ ਦਰਸ਼ਨ ਸਿੰਘ ਸ਼ਿਵਜੋਤ, ਇੱਕ ਗੁਰਚਰਨ ਸਿੰਘ ਫੌਜੀ, ਇੱਕ ਜੈਤੇਵ ਸਿੰਘ, ਇੱਕ ਭੋਲਾ।
ਹੂੰ ਜੀ।
ਇਹ ਚਾਰਾਂ ਨੇ ਕੱਟੀ ਸੀਗੀ, ਜਿਹਦੇ ਚੋਂ ਜੈਤੇਵ ਸਿੰਘ ਜੀ ਜਿਹੜੇ ਆ ਉਹਨਾਂ ਨੇ ਸਾਨੂੰ ਆਪਣਾ ਪੇਪਰ ਬਣਾ ਕੇ ਦਿੱਤਾ, ਐਫੀਡੇਵਿਟ ਦਿੱਤਾ ਆ ਵੀ ਇਹ ਜਿਹੜੀ ਅਸੀਂ ਪਾਰਕ ਛੱਡੀ ਹੋਈ ਆ।
ਯਾਨੀ ਕਿ ਜਿਹੜੇ ਚਾਰ ਬਿਲਡਰ ਸੀ ਜਿਨ੍ਹਾਂ ਨੇ ਕਲੋਨੀ ਕੱਟੀ, ਉਹਨਾਂ ਦੇ ਵਿੱਚੋਂ ਇੱਕ ਤਾਂ ਤੁਹਾਨੂੰ ਐਫੀਡੇਵਿਟ ਦੇ ਗਿਆ ਵੀ ਹਾਂ ਬਈ ਇਹ ਪਾਰਕ ਅਸੀਂ ਕੱਟੀ ਸੀ, ਤੇ ਫਿਰ ਵੀ ਬਾਕੀ ਜਿਹੜੇ ਧੱਕਾ ਕਰ ਰਹੇ, ਜਿਹੜੇ ਬਾਕੀ ਦੋ ਬਿਲਡਰ ਜਾਂ ਤਿੰਨ ਬਿਲਡਰ ਆ।
ਹਾਂਜੀ, ਇਹ ਪਾਰਕ ਛੱਡੀ ਹੋਈ ਆ। ਹਾਂਜੀ ਹਾਂਜੀ, ਬਾਕੀ ਦੇ ਜਿਹੜੇ ਡੀਲਰ ਆ ਉਹ ਧੱਕਾ ਕਰ ਰਹੇ ਆ।
ਹੂੰ
ਉਹਨਾਂ ਨੇ ਇਹ ਚਾਰ ਦੀਵਾਰੀ ਕੱਲ ਕੀਤੀ ਆ, ਅਸੀਂ ਸਾਡੇ ਰੋਕਣ ਦੇ ਬਾਵਜੂਦ ਉਹਨਾਂ ਨੇ ਚਾਰ ਦੀਵਾਰੀ ਕੀਤੀ ਆ। ਉਹ ਕਹਿੰਦੇ ਵੀ ਸਾਡੇ ਨਾਂ ਤੇ ਜ਼ਮੀਨ ਬੋਲਦੀ ਆ, ਅਸੀਂ ਇਹਨੂੰ ਜੋ ਮਰਜ਼ੀ ਕਰ ਸਕਦੇ ਆ।
ਹੂੰ ਜੀ। ਕੋਈ ਸ਼ਿਕਾਇਤਾਂ ਨਹੀਂ ਪਾਈਆਂ ਗਈਆਂ ਇਸ ਮਸਲੇ 'ਚ ਪਹਿਲਾਂ ਤੁਸੀਂ?
ਸ਼ਿਕਾਇਤਾਂ ਅਸੀਂ ਪਾਈਆਂ ਜੀ ਐਮਐਲਏ ਸਾਹਿਬ ਨੂੰ, ਜਿਹੜੇ ਇੱਥੇ ਮਾਨਯੋਗ ਖਰੜ ਦੇ ਮੰਤਰੀ ਸਾਹਿਬ ਆ ਉਹਨਾਂ ਨੂੰ ਵੀ ਅਸੀਂ ਐਪਲੀਕੇਸ਼ਨ ਦਿੱਤੀ ਆ, ਐਸਐਸਪੀ ਸਾਹਿਬ ਨੂੰ ਵੀ ਦਿੱਤੀ ਆ।
ਹੂੰ
ਐਸਐਸਪੀ ਸਾਹਿਬ ਨੇ ਈਓ ਨੂੰ ਮਾਰਕ ਕੀਤੀ ਸੀ, ਇਹ ਦੋ ਹਜ਼ਾਰ ਬਾਈ ਦੀ ਗੱਲ ਆ ਜੀ।
ਜੀ।
ਪੰਦਰਾਂ ਫਰਵਰੀ ਦੋ ਹਜ਼ਾਰ ਬਾਈ ਨੂੰ ਅਸੀਂ ਐਸਐਸਪੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਸੀ। ਉਹਨਾਂ ਨੇ ਈਓ ਨੂੰ ਮਾਰਕ ਕਰਕੇ ਇਨਕੁਆਇਰੀ ਮੰਗੀ ਸੀਗੀ।
ਜੀ।
ਉਹਦਾ ਸਾਨੂੰ ਨਹੀਂ ਪਤਾ ਉਹਦਾ ਕੀ ਬਣਿਆ ਕੀ ਨਹੀਂ ਬਣਿਆ। ਤੇ ਸੋ ਇਸ ਤਰ੍ਹਾਂ ਇਹ ਕੱਲ ਵੀ ਆਏ ਆ ਤੇ ਹੋ ਸਕਦਾ
ਉਦੋਂ ਬਾਅਦ ਉਦੋਂ ਬਾਅਦ ਸੈਕਿੰਡ ਇਨਕੁਆਇਰੀ ਦੀ ਮੰਗ ਨਹੀਂ ਕੀਤੀ ਤੁਸੀਂ ਜਾਂ ਕਿਤੋਂ ਹੋਰ ਦਿੱਤੀ?
ਅਸੀਂ ਫਿਰ ਜਾ ਕੇ ਆਏ ਜੀ।
ਹੂੰ
ਅਸੀਂ ਚੌਵੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਫਿਰ ਮੰਤਰੀ ਸਾਹਿਬ ਦੇ ਘਰ ਜਾ ਕੇ ਆਏ ਆ, ਉਹਨਾਂ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਆਏ ਆ।
ਹੂੰ ਜੀ।
ਫਿਰ ਉਹਨਾਂ ਨੇ ਈਓ ਨੂੰ ਮਾਰਕ ਕੀਤਾ ਸੀਗਾ ਵੀ ਤੁਸੀਂ ਇਹਨਾਂ ਦੀ ਇਨਕੁਆਇਰੀ ਕਰਵਾਓ ਤੇ ਬਣਦੀ ਕਾਰਵਾਈ ਜਿਹੜੇ ਡੀਲਰ ਆ ਉਹਨਾਂ ਤੇ ਕੀਤੀ ਜਾਵੇ।
ਹੂੰ ਯਾਨੀ ਕਿ ਕੋਈ ਵੀ ਇੱਕ ਪਹਿਲੀ ਇਨਕੁਆਇਰੀ ਦੇ ਵੀ ਤੁਹਾਡੇ ਕੋਲ ਕੋਈ ਰਿਪੋਰਟ ਜਾਂ ਕੁਝ ਆਇਆ ਨਹੀਂ ਮਤਲਬ?
ਕੁਛ ਨਹੀਂ ਜੀ ਆਇਆ ਇੱਥੇ, ਬਾਅਦ ਚ ਪਹਿਲੀ ਇਨਕੁਆਇਰੀ ਦੇ ਵਿੱਚ ਸਾਡੇ ਕੋਲ ਕੋਈ ਨਹੀਂ ਆਇਆ।
ਹੂੰ ਜੀ।
ਹਾਂਜੀ,
ਤੇ ਕੰਸਟਰਕਸ਼ਨ ਫਿਰ ਉਹ ਨਜਾਇਜ਼ ਹੀ ਆਪਣੇ ਪੱਧਰ ਤੇ ਕਰਕੇ ਜੀ।
ਇਹ ਨਜਾਇਜ਼ ਕਰਕੇ ਗਿਆ ਜੀ, ਇਹ ਨਜਾਇਜ਼ ਆ। ਪਿੱਛੋਂ ਉਹ ਕਹਿੰਦੇ ਪਿੱਛੇ ਤੁਹਾਡੀ ਪਾਰਕ ਆ, ਛੋਟੀ ਜੀ ਬਚੀ ਆ, ਤੇ ਉਹ ਕਹਿੰਦੇ ਉਹ ਪਾਰਕ ਆ।
ਹੂੰ
ਉਹ ਜਿਹੜਾ ਦੂਸਰਾ ਹਿੱਸਾ ਆ, ਬਾਅਦ ਚ ਉਹ ਦੂਸਰਾ ਡੀਲਰ ਵੇਚੂਗਾ।
ਜੀ।
ਪਹਿਲਾਂ ਇਹਨਾਂ ਨੇ ਇਹ ਵੇਚਣਾ ਆ, ਬਾਅਦ ਚ ਉਹਨਾਂ ਨੇ ਉਹ ਵੇਚ ਦੇਣਾ।
ਅਭੀ ਪਹਿਲਾਂ ਤਾਂ ਇਹਨੂੰ ਵੀ ਪਾਰਕ ਹੀ ਕਹਿੰਦੇ ਸੀ, ਹੁਣ ਵੇਚਣ ਲੱਗ ਗਏ, ਬਾਅਦ ਚ ਉਹਨੂੰ ਵੇਚ ਦੇਣਗੇ।
ਹਾਂਜੀ ਹਾਂ, ਇਹਦੇ 'ਚ ਸਾਡੀ ਸਾਰੀ ਕੰਡਿਆਲੀ ਤਾਰ ਲੱਗੀ ਹੋਈ ਸੀ ਪਾਰਕ ਦੀ। ਅਸੀਂ ਬਕਾਇਦਾ ਪਿੱਲਰ ਲਾਏ ਹੋਏ ਸੀਗੇ। ਉਹ ਇਹ ਪਾਰਕ ਸਾਡੀ ਕੰਡਿਆਲੀ ਤਾਰ ਵੀ ਤੋੜ ਗਏ ਤੇ ਸਾਡੇ ਉਹ ਜਿਹੜੇ ਪੋਲ ਸੀਗੇ ਲਾਏ, ਉਹ ਵੀ ਤੋੜ ਗਏ।
ਜੀ ਜੀ। ਤੇ ਹੁਣ ਉਹ ਪਿੱਛੇ ਵਾਲਾ ਹਿੱਸਾ ਕਿਸ ਕਿਸ ਸ਼ਖਸ ਦੇ ਨਾਮ ਤੇ ਆ?
ਤੋੜ
ਓਰੀਜਨਲ ਬਿਲਡਰ ਦੇ ਨਾਂ ਤੇ ਆ, ਜਿਹੜਾ ਪਾਰਟਨਰ ਸੀ, ਕਿਹਦੇ ਨਾਂ ਤੇ ਉਹ?
ਹਾਂਜੀ ਹਾਂ, ਉਹ ਓਰੀਜਨਲ ਬਿਲਡਰ ਦੇ ਨਾਂ ਤੇ, ਉਹ ਗੁਰਚਰਨ ਸਿੰਘ ਫੌਜੀ ਦੇ ਨਾਂ ਤੇ ਆ।
ਜੀ।
ਇਹ ਦਰਸ਼ਨ ਸਿੰਘ ਸ਼ਿਵਜੋਤ ਦੇ ਨਾਂ ਤੇ ਸੀਗਾ। ਦਰਸ਼ਨ ਸਿੰਘ ਸ਼ਿਵਜੋਤ ਨੇ
ਇਹ ਉਹੀ ਸ਼ਿਵਜੋਤ ਨੇ ਜਿਨ੍ਹਾਂ ਨੇ ਪਹਿਲਾਂ ਵੀ ਵਿਵਾਦਾਂ 'ਚ ਰਹੇ ਨੇ ਕਈ ਸਾਰੇ ਮਸਲਿਆਂ ਦੇ ਵਿੱਚ, ਪਹਿਲਾਂ ਵੀ ਦੋਸ਼ ਲੱਗਦੇ ਰਹੇ ਧੋਖਾਧੜੀਆਂ ਦੇ।
ਹਾਂਜੀ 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 ਇਹ ਉਹੀ ਆ ਜੀ ਦਰਸ਼ਨ ਸਿੰਘ ਸ਼ਿਵਜੋਤ, ਜਿਨ੍ਹਾਂ ਦੇ ਪਹਿਲਾਂ ਵੀ ਕਾਫੀ ਖਰੜ ਦੇ ਵਿੱਚ ਧਾਂਦਲੀਆਂ ਦੇ ਹੋਏ ਆ ਕੇਸ, ਤੇ ਹੁਣ ਉਹਨਾਂ ਨੇ ਇੱਥੇ ਕੰਮ ਸ਼ੁਰੂ ਕਰ ਲਿਆ।
ਹੂੰ ਜੀ।
ਇਹਨਾਂ ਨੇ ਮਿਲੀ ਭੁਗਤ ਕਰਕੇ ਜਿਹੜਾ ਚਰਨਜੀਤ ਸਿੰਘ ਚੰਨੀ ਆ, ਉਹਨੂੰ ਇਹਨਾਂ ਨੇ ਰਜਿਸਟਰੀ ਕਰ ਦਿੱਤੀ ਆ।
ਹੂੰ
ਪਤਾ ਨਹੀਂ ਹੋਈ ਕਿ ਨਹੀਂ ਹੋਈ, ਉਹ ਕਹਿੰਦਾ ਆ ਵੀ ਰਜਿਸਟਰੀ ਹੋਈ ਆ, ਵੀ ਤਾਂ ਅਸੀਂ ਨਕਸ਼ਾ ਪਾਸ ਕਰਵਾ ਲਿਆ।
ਜੀ ਜੀ। ਹੂੰ
ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਈਓ ਨੂੰ ਐਪਲੀਕੇਸ਼ਨ ਦਿੱਤੀ ਆ, ਦੋ ਹਜ਼ਾਰ ਤੇਈ ਦੇ ਵਿੱਚ ਕਿੱਦਾਂ ਨਕਸ਼ਾ ਪਾਸ ਹੋ ਸਕਦਾ?
ਹੂੰ ਹੂੰ ਬਿਲਕੁਲ।
ਹਾਂਜੀ।
ਤਾਂ ਐਮਸੀ ਵੀ ਸਾਡੇ ਨਾਲ ਨੇ, ਜੋ ਕਿ ਜ਼ਾਹਰ ਤੌਰ ਤੇ ਲੋਕਾਂ ਦੇ ਵੱਲੋਂ ਉਹਨਾਂ ਦੀ ਗੱਲ ਰੱਖਣ ਵਾਸਤੇ ਚੁਣੇ ਗਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ। ਇਹ ਸਾਰਾ ਮੈਟਰ ਅੱਜ ਦਾ ਨਹੀਂ, ਜਿਵੇਂ ਇਹਨਾਂ ਨੇ ਦੱਸਿਆ ਦੋ ਹਜ਼ਾਰ ਬਾਈ ਚ ਵੀ ਸ਼ਿਕਾਇਤਾਂ ਕੀਤੀਆਂ ਗਈਆਂ, ਤੇ ਫਿਰ ਸਾਰੇ ਮਹੱਲੇ ਨੇ ਇਕੱਠਾ ਹੋ ਕੇ ਰੋਕਿਆ ਨਹੀਂ ਕਿ ਇਦਾਂ ਤਾਂ ਉਹ ਸਾਰੀ ਕਰਕੇ ਘੱਟੋ ਘੱਟ ਆਪਾਂ ਉਹ ਸਾਰੀ ਤਾਂ ਰੋਕਦੇ, ਕੋਈ ਪੁਲਿਸ ਪ੍ਰਸ਼ਾਸਨ ਤੱਕ ਨਹੀਂ ਗਏ ਤੁਸੀਂ ਕਿ ਬੰਦਾ ਭੇਜੋ?
ਸਤਿ ਸ਼੍ਰੀ ਅਕਾਲ ਬਾਈ ਜੀ।
ਜੀ
ਇਹ ਜੀ ਆਪਾਂ ਦੋ ਹਜ਼ਾਰ ਇੱਕੀ ਚ ਮੇਰੇ ਮਦਰ ਐਮਸੀ ਬਣੇ ਸੀਗੇ ਜੀ।
ਜੀ ਜੀ।
ਉਸ ਤੋਂ ਪਹਿਲਾਂ ਦਾ ਇਹ ਮਸਲਾ ਚੱਲਿਆ ਆ ਰਿਹਾ। ਛੇ ਕੁ ਮਹੀਨੇ ਬਾਅਦ ਇੱਕ ਵਾਰੀ ਮਸਲਾ ਇਹ ਉੱਠਿਆ, ਜਦੋਂ ਇਹਨਾਂ ਨੇ ਕੱਚੀਆਂ ਨਿਊਆਂ ਪੱਟੀਆਂ ਸੀਗੀਆਂ ਜੀ।
ਹੂੰ
ਉਦੋਂ ਸਾਰੇ ਮਹੱਲਾ ਨਿਵਾਸੀਆਂ ਨੇ ਇਕੱਠੇ ਹੋ ਕੇ ਸਾਡੇ ਕੋਲ ਵੀ ਆਏ ਤੇ ਅਸੀਂ ਈਓ ਸਾਹਿਬ ਨੂੰ ਵੀ ਬੇਨਤੀ ਕਰੀ, ਤਾਂ ਉਦੋਂ ਮੌਕੇ ਦੇ ਅਫਸਰ ਆਏ ਸੀਗੇ ਜੀ।
ਹੂੰ
ਉਸ ਟਾਈਮ ਉਰੇ ਐਸਡੀਓ ਸੀ ਭਿਉਰਾ ਜੀ, ਉਹਨਾਂ ਨੂੰ ਦੱਸਿਆ ਵੀ ਤੇ ਜਿੰਨੇ ਆਲੇ ਦੁਆਲੇ ਹੁਣ ਆਪਣੇ ਉਰੇ ਘਰ ਬਣੇ ਹੋਏ ਆ ਜੀ, ਸਾਰਿਆਂ ਦੇ ਨਕਸ਼ੇ ਦੇ ਜਿਹੜੇ ਨਾਲ ਪਲਾਨ ਲੱਗਦਾ, ਇੱਕ ਸਾਈਟ ਪਲਾਨ ਲੱਗਦਾ, ਉਹਦੇ ਵਿੱਚ ਇਹ ਪਾਰਕ ਸ਼ੋਅ ਕਰਿਆ ਹੋਇਆ ਹੈ।
ਜੀ।
ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਜਦੋਂ ਨਕਸ਼ਾ ਸਰਕਾਰ ਕੋਲੋਂ ਪਾਸ ਹੋ ਕੇ ਆਉਂਦਾ ਏ, ਉਹ ਸਾਈਟ ਪਲਾਨ ਦੇ ਵਿੱਚ ਪਾਰਕ ਛੱਡਿਆ ਹੋਇਆ, ਜਿੰਨੀ ਉਹਦੀ ਬਾਹੀਆਂ ਸੌ ਫੁੱਟ, ਇੱਕ ਸੌ ਵੀਹ ਫੁੱਟ ਜਿੰਨੀਆਂ ਛੱਡੀਆਂ ਹੋਈਆਂ ਦੱਸੀਆਂ ਹੋਈਆਂ ਜੀ, ਉਹਦੇ ਮੁਤਾਬਕ ਇਹ ਪਾਰਕ ਹੀ ਰਹਿਣਾ ਚਾਹੀਦਾ।
ਜੀ, ਹੂੰ
ਤੇ ਅੱਜ ਵੀ ਈਓ ਸਾਹਿਬ ਆਏ ਆ ਜੀ, ਉਹ ਮੌਕਾ ਦੇਖ ਕੇ ਗਏ ਆ, ਨਾਲ ਉਹਨਾਂ ਦੇ ਬਿਲਡਿੰਗ ਇੰਸਪੈਕਟਰ ਵੀ ਸੀਗੇ ਤੇ ਵਧੀਆ ਅਫਸਰ ਹੈ।
ਜੀ,
ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ
ਉਹ ਤਾਂ ਕਹਿੰਦੇ ਸਾਨੂੰ ਕੁਝ ਪਤਾ ਹੀ ਨਹੀਂ ਮੈਟਰ ਦਾ, ਅਸੀਂ ਕਾਗਜ਼ ਹਲੇ ਦੇਖਾਂਗੇ ਕਰਾਂਗੇ। ਪਹਿਲਾਂ ਗਏ ਹੀ ਨਹੀਂ ਮਤਲਬ ਉਹਨਾਂ ਕੋਲ ਕਾਗਜ਼ ਜਾਂ?
ਪਹਿਲਾਂ ਇਹ ਹੁਣੇ ਮਹੀਨੇ ਕੁ ਤੋਂ ਉਰੇ ਆਏ ਆ ਜੀ, ਜੋ ਵੀ ਇਹ ਮੰਗਦੇ ਅਸੀਂ ਇਹਨਾਂ ਨੂੰ ਦੇਣ ਨੂੰ ਤਿਆਰ ਆ, ਜਿਹੜੇ ਵੀ ਇਹ ਕਾਗਜ਼ ਪੱਤਰ ਮੰਗਣਗੇ।
ਜੀ ਜੀ। ਹੂੰ
ਪਰ ਅਸੀਂ ਇਸ ਚੀਜ਼ ਦੀ ਵੀ ਆਸ ਰੱਖਦੇ ਹਾਂ ਵੀ ਇਹ ਅਸੀਂ ਇਹਨਾਂ ਨੂੰ ਵਧੀਆ ਅਫਸਰ ਮੰਨਦੇ ਹਾਂ ਵੀ ਇਹ ਸਾਡੇ ਹੱਕ 'ਚ ਖੜਨਗੇ, ਵੀ ਬਿਲਡਰਾਂ ਦਾ ਸਾਥ ਛੱਡ ਕੇ ਵੀ ਲੋਕਾਂ ਦੇ ਹੱਕ ਵਿੱਚ ਖੜਨਗੇ।
ਹੂੰ ਜੀ ਜੀ।
ਪਾਰਕਾਂ ਦਾ ਪਹਿਲਾਂ ਹੀ ਨਹੀਂ ਹੈ ਜੀ।
ਹੂੰ ਹੂੰ
ਇੱਧਰ ਮੁੱਖ ਮੰਤਰੀ ਸਾਹਿਬ ਕਹਿ ਰਹੇ ਵੀ ਤੰਦਰੁਸਤ Punjab ਬਣਾਉਣਾ।
ਜੀ।
ਬੇਨਤੀ ਹੈ ਜੀ ਵੀ ਜੇ ਤੰਦਰੁਸਤ Punjab ਬਣਾਉਣਾ, ਪਾਰਕਾਂ 'ਚ ਜਾ ਕੇ ਬਣੂਗਾ ਜੀ, ਕੰਸਟਰਕਸ਼ਨ ਵਾਲੇ ਕੋਠਿਆਂ ਦੇ ਥੋੜੀ ਜਾ ਕੇ ਪਾਰਕ ਬਣੂਗਾ।
ਜੀ ਜੀ ਜੀ।
ਉਰੇ ਬੱਚੇ ਖੇਡਣਗੇ, ਬਜ਼ੁਰਗ ਸੈਰ ਕਰਨਗੇ ਜੀ, ਤਾਂ ਹੀ ਤੰਦਰੁਸਤੀ ਆਊਗੀ।
ਹੂੰ
ਜੇ ਉਰੇ ਸਾਰੇ ਪਾਸੇ ਪਾਰਕਾਂ ਦੇ ਵਿੱਚ ਵੀ ਕੰਸਟਰਕਸ਼ਨ ਹੋ ਜੂ ਕਿ ਤੰਦਰੁਸਤੀ ਕਿੱਥੋਂ ਆਊਗੀ?
ਜੀ ਜੀ।
ਤੇ ਦੂਜੀ ਗੱਲ, ਅੱਜ ਦੀ ਡੇਟ ਦੇ ਵਿੱਚ ਕਾਫੀ ਸਾਲਾਂ ਤੋਂ ਚੱਲਿਆ ਆ ਰਿਹਾ ਵੀ ਤੀਹ ਫੁੱਟ ਰੋਡ ਤੋਂ ਬਿਨਾਂ ਨਕਸ਼ਾ ਨਹੀਂ ਪਾਸ ਹੁੰਦਾ।
ਜੀ।
ਭਾਈ ਸਾਹਿਬ ਦੇ ਦੱਸਣ ਮੁਤਾਬਕ, ਹੋਰ ਸਾਰੇ ਵਾਰਡ ਨਿਵਾਸੀਆਂ ਦੇ ਦੱਸਣ ਮੁਤਾਬਕ, ਪਿੱਛੋਂ ਰੋਡ ਤੀਹ ਫੁੱਟ ਆ ਰਹੀ ਹੈ ਜੀ, ਇੱਥੋਂ ਆ ਕੇ ਰੋਡ ਵੀਹ ਫੁੱਟ ਹੋ ਗਈ।
ਹੂੰ। ਜੀ।
ਜੇ ਇਹਨਾਂ ਨੇ ਨਕਸ਼ਾ ਪਾਸ ਕਰਾਇਆ ਵੀ ਆ, ਰਜਿਸਟਰੀ ਪਾਸ ਕਰਾਈ ਵੀ ਆ, ਤਾਂ ਵੀਹ ਫੁੱਟ ਬਾਹੀ ਤੇ ਕਿਵੇਂ ਹੋ ਗਈ?
ਹੂੰ ਸੜਕ ਤਾਂ ਨਹੀਂ ਦੱਬ ਸਕਦੇ, ਮੰਨ ਲਓ ਜੇ ਰਜਿਸਟਰੀ ਹੋ ਵੀ ਗਈ ਜੀ।
ਸੜਕ ਤਾਂ ਨਹੀਂ ਦੱਬ ਸਕਦੇ। ਮੰਨ ਲਓ ਰਜਿਸਟਰੀ ਹੋ ਵੀ ਗਈ, ਜੇ ਨਕਸ਼ਾ ਪਾਸ ਹੋਊਗਾ ਤਾਂ ਰੋਡ ਤਾਂ ਤੀਹ ਫੁੱਟ ਹੋਊਗੀ ਨਾ ਜੀ।
ਹੂੰ ਜੀ ਜੀ।
ਤੇ ਹੁਣ ਤੁਸੀਂ ਦੇਖੋ ਪਾਰਕ ਦੇ ਵਿੱਚ ਜਿਹੜੇ ਦਰਖਤ ਲਾਏ ਹੋਏ ਆ, ਇਹ ਕੋਈ ਦਰਖਤ ਐਂ ਤਾਂ ਹੈ ਨਹੀਂ ਵੀ ਇਹ ਦੋ ਦਿਨ ਪਹਿਲਾਂ ਲਾਏ ਹੋਣ, ਘੱਟੋ ਘੱਟ ਚਾਰ ਚਾਰ ਪੰਜ ਪੰਜ ਸਾਲ ਪੁਰਾਣੇ ਦਰਖਤ ਆ, ਉਹ ਵੀ ਉਹਨਾਂ ਨੇ ਵਿੱਚ ਬਾਉਂਡਰੀ ਵਾਲ ਦੇ ਕਵਰ ਕਰ ਲਏ।
ਹੂੰ। ਜੀ। ਹੂੰ ਹੂੰ
ਸੋ ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹ ਲੋਕਾਂ ਨਾਲ ਜਿਹੜਾ ਨਜਾਇਜ਼ ਧੱਕਾ ਹੋ ਰਿਹਾ ਬਿਲਡਰਾਂ ਵੱਲੋਂ, ਉਹ ਇੱਕ ਜਗ੍ਹਾ ਨਹੀਂ, ਦੋ ਤਿੰਨ ਹੋਰ ਵੀ ਜਗ੍ਹਾ ਹੈ।
ਹੂੰ ਹੂੰ
ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਉਹਨਾਂ ਦਾ ਵੀ ਖੁਲਾਸਾ ਕਰਾਂਗੇ।
ਜੀ ਜੀ।
ਅਸੀਂ ਉਹਨਾਂ ਦੇ ਕਾਗਜ਼ ਪੱਤਰ ਇਕੱਠੇ ਕਰ ਰਹੇ ਹਾਂ। ਬਿਲਡਰ ਕੀ ਕਰਦੇ ਆ ਜੀ, ਜਦੋਂ ਕਲੋਨੀ ਕੱਟਣੀ ਹੁੰਦੀ ਹੈ ਉਦੋਂ ਤਿੰਨ ਤਿੰਨ ਚਾਰ ਚਾਰ ਪਾਰਕਾਂ ਦਿਖਾਉਂਦੇ ਆ ਜੀ ਵੀ ਆਹ ਪਾਰਕ ਹੈ ਜੀ ਬੱਚਿਆਂ ਦੇ ਖੇਡਣ ਵਾਸਤੇ, ਬਜ਼ੁਰਗਾਂ ਦੇ।
ਜੀ।
ਜਦੋਂ ਸਮਾਨ ਵਿਕ ਜਾਂਦਾ ਜੀ, ਜਿਹੜੇ ਰਸਤੇ ਹੁੰਦੇ ਆ ਉਹ ਤਾਂ ਬਿਲਡਰ ਦੇ ਨਾਮ ਹੀ ਬੋਲਣੇ ਆ।
ਹੂੰ ਹੂੰ ਜੀ ਜੀ।
ਜਿਹੜੇ ਰਸਤਿਆਂ ਦੀ ਜਗ੍ਹਾ ਹੈ ਉਹ ਤਾਂ ਮਲਕੀਤੀ ਬਿਲਡਰ ਦੇ ਨਾਮ ਹੀ ਬੋਲਣੀ ਹੈ।
ਜੀ।
ਇਹ ਉਸੇ ਦਾ ਫਾਇਦਾ ਚੱਕਦੇ ਹੋਏ ਅੱਗੇ ਲੋਕਾਂ ਨੂੰ ਰਜਿਸਟਰੀਆਂ ਕਰਾ ਦਿੰਦੇ ਆ, ਜਿਹਦੇ ਵਿੱਚ ਆਮ ਲੋਕ ਗੁੰਮਰਾਹ ਹੁੰਦੇ ਆ ਤੇ ਜਿਨ੍ਹਾਂ ਦੀ ਆਸਾਂ ਤੇ ਵੀ ਪਾਣੀ ਫਿਰਦਾ।
ਜੀ। ਜ਼ਾਹਿਰ ਤੌਰ ਤੇ ਜਿਵੇਂ ਤੁਸੀਂ ਕਿਹਾ ਵੀ ਇਹਨਾਂ ਘਰਾਂ ਦੇ ਸਾਈਟ ਪਲਾਨ ਦੇ ਵਿੱਚ ਪਾਰਕ ਆ, ਤਾਂ ਰੇਟ ਵੀ ਫਿਰ ਉਸ ਹਿਸਾਬ ਨਾਲ ਦਿੱਤੇ ਜਾਂਦੇ ਆ ਕਿ ਪਾਰਕ ਫੇਸਿੰਗ ਆ ਜਾਂ ਕੁਛ।
ਮੈਂ ਉਹੀ ਗੱਲ ਕਰਨ ਲੱਗਾ ਸੀਗਾ ਬਾਈ ਜੀ, ਪਾਰਕ ਫੇਸਿੰਗ ਦਾ ਰੇਟ ਜੇ ਆਮ ਰੇਟ ਵੀਹ ਹਜ਼ਾਰ ਰੁਪਏ ਗਜ ਆ, ਤਾਂ ਜਦੋਂ ਦਿਖਾਉਂਦੇ ਆ ਨਾ ਵੀ ਆਹ ਪਾਰਕ ਹੈ ਜੀ, ਆਹ ਤੀਹ ਹਜ਼ਾਰ ਰੁਪਏ ਗਜ ਮਿਲੂਗਾ ਜੀ।
ਹੂੰ।
ਦਸ ਤੋਂ ਪੰਦਰਾਂ ਹਜ਼ਾਰ ਰੁਪਏ ਲੋਕ ਮਹਿੰਗੀ ਵੀ ਚੀਜ਼ ਲੈਂਦੇ ਆ, ਔਰ ਬਾਅਦ ਵਿੱਚ ਲੋਕਾਂ ਨੂੰ ਇਹੋ ਜਿਹੀਆਂ ਆਪਣਾ ਸਮੱਸਿਆਵਾਂ ਦਾ ਖਮਾਜਾ ਭੁਗਤਣਾ ਪੈਂਦਾ।
ਹੂੰ ਜੀ ਤੇ ਇਹ ਤੁਸੀਂ ਈਆਰ ਕੋਲ ਵੀ ਗਏ ਕਿ ਰਜਿਸਟਰੀ ਜਿਹੜੀ ਹੋਈ ਆ, ਮੰਨ ਲਓ ਉਹਦੀ ਆਪਾਂ ਡਿਟੇਲ ਕਢਾਈਏ ਜਾਂ ਇਹਨੂੰ ਰੱਦ ਕਰਵਾਈਏ ਤੇ ਇਹਦਾ ਪਤਾ ਤਾਂ ਕੀਤਾ ਜਾਵੇ ਕਿ ਇਸ ਹਿਸਾਬ ਨਾਲ ਰਜਿਸਟਰੀ ਹੋਈ ਆ।
ਬਾਈ ਜੀ, ਜਿੱਥੋਂ ਤੱਕ ਜਾਣਾ ਪਊਗਾ ਅਸੀਂ ਵਾਰਡ ਨਿਵਾਸੀਆਂ ਦੇ ਨਾਲ ਆ, ਕਿਤੇ ਧਰਨਾ ਲਾਉਣਾ ਪਊਗਾ, ਸੀਐਮ ਸਾਹਿਬ ਤੱਕ ਜਾਣਾ ਪਊਗਾ, ਜਿੱਥੇ ਤੱਕ ਵੀ ਜਾਣਾ ਪਊਗਾ ਅਸੀਂ ਨਾਲ ਖੜੇ ਆ ਜੀ ਇਹਨਾਂ ਦੇ, ਦਿਨ ਰਾਤ ਖੜੇ ਆ ਜੀ, ਕੋਈ ਇਹਦੀ ਸ਼ੱਕ ਨਹੀਂ ਗੱਲ।
ਜੀ ਜੀ। ਹੂੰ ਫਿਲਹਾਲ ਕੋਈ ਪੁਲਿਸ ਪ੍ਰਸ਼ਾਸਨ ਨੂੰ ਕੋਈ ਮੰਗ ਦਿੱਤੀ ਗਈ ਹੈ ਕਿ ਘੱਟੋ ਘੱਟ ਇਹ ਕੰਸਟਰਕਸ਼ਨ ਤੋੜੀ ਜਾਵੇ, ਇਹਨੂੰ ਹਟਾਇਆ ਜਾਵੇ ਇੱਥੋਂ, ਚਾਰ ਦੀਵਾਰੀ ਕਿਵੇਂ, ਇਹ ਤਾਂ ਕਬਜ਼ਾ ਹੋ ਗਿਆ ਨਜਾਇਜ਼।
ਇਹ ਹੁਣੇ ਪੁੱਛ ਲੈਂਦੇ ਆ ਜੀ, ਬਾਕੀ ਡੀਐਸਪੀ ਸਾਹਿਬ ਨੂੰ ਵੀ ਤੇ ਲੋਕੇ ਲੋਕਲ ਐਸਐਚਓ ਸਾਹਿਬ ਨੂੰ ਤੇ ਈਓ ਸਾਹਿਬ ਨੂੰ ਵੀ, ਐਸਡੀਐਮ ਸਾਹਿਬ ਨੂੰ, ਜਿੰਨੀ ਵੀ ਪ੍ਰਸ਼ਾਸਨ ਬੈਠੇ ਆ ਜੀ ਮੌਜੂਦਾ, ਅਸੀਂ ਸਾਰਿਆਂ ਨੂੰ ਮੰਗ ਪੱਤਰ ਦਿੰਦੇ ਆ ਵੀ ਇਹ ਨਜਾਇਜ਼ ਧੱਕਾ ਹੋ ਰਿਹਾ।
ਜੀ ਜੀ।
ਜਿਹੜੀਆਂ ਪਹਿਲਾਂ ਇਹਨਾਂ ਦੀਆਂ ਲੈਟਰਾਂ ਗਈਆਂ ਹੋਈਆਂ, ਐਪਲੀਕੇਸ਼ਨਾਂ ਗਈਆਂ ਹੋਈਆਂ, ਉਹਨਾਂ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇ, ਇਹ ਵੀ ਅਸੀਂ ਮੰਗ ਕਰਦੇ ਹਾਂ।
ਜੀ ਜੀ ਜੀ। ਤਾਂ ਬਈ ਕੋਰਟ ਦੇ ਵਿੱਚ ਵੀ ਇਹ ਮਾਮਲਾ ਗਿਆ ਸੀਗਾ ਕਦੀ? ਤੁਸੀਂ ਗਏ ਹੋ ਕੋਰਟ ਇਸ ਮਾਮਲੇ ਨੂੰ ਲੈ ਕੇ ਪਹਿਲਾਂ?
ਕੋਰਟ ਦੇ ਵਿੱਚ ਪਹਿਲਾਂ ਗਿਆ ਸੀਗਾ ਜੀ, ਜਿਸ ਤੇ ਜਿਹੜਾ ਕੋਰਟ ਦੇ ਨਾਲ ਉਹ ਸਾਡਾ ਵਕੀਲ ਸੀਗਾ ਉਹ ਪੇਸ਼ ਨਹੀਂ ਹੋ ਸਕਿਆ, ਉਹ ਫਿਰ ਕੋਰਟ ਤੋਂ ਇਹ ਕੇਸ ਰੱਦ ਹੋ ਗਿਆ ਸੀ।
ਜੀ। ਹੂੰ ਪੇਸ਼ ਕਿਉਂ ਨਹੀਂ ਹੋ ਸਕਿਆ ਕਿ ਤੁਹਾਨੂੰ?
ਉਹ ਕਿਸੇ ਹੋਰ ਕੇਸ ਦੇ ਵਿੱਚ ਬਾਹਰ ਗਿਆ ਹੋਇਆ ਸੀਗਾ, ਜਿੱਦਾਂ ਚੰਡੀਗੜ੍ਹ ਹਾਈ ਕੋਰਟ ਗਿਆ ਹੋਇਆ ਸੀਗਾ, ਤੇ ਇਸ ਕਰਕੇ ਉਹ ਕੋਰਟ ਕੇਸ ਜਿਹੜਾ ਸੀ ਫਿਰ ਇਹ ਰੱਦ ਹੋ ਗਿਆ ਸੀਗਾ, ਉਹਨਾਂ ਨੇ ਅਪੀਅਰ ਨਹੀਂ ਹੋਇਆ।
ਜੀ ਜੀ। ਜੀ ਅਪੀਅਰ ਨਹੀਂ ਹੋਏ ਯਾਨੀ ਕਿ ਤੁਸੀਂ?
ਹਾਂਜੀ ਹਾਂਜੀ ਹਾਂਜੀ।
ਜੀ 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 ਬਿਲਕੁਲ। ਤਾਂ ਇਹ ਮਸਲਾ ਤਾਂ ਇੱਕ ਵਾਰੀ ਤੁਹਾਨੂੰ ਦੱਸ ਦਈਏ ਕਿ ਮੋਟੀ-ਮੋਟੀ ਗੱਲ ਜੋ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਇਹ ਪਾਰਕ ਸੀ, ਪਾਰਕ ਦੇ ਜਿਹੜਾ ਇਹ ਕਲੋਨੀ ਕੱਟਣ ਵਾਲੇ ਚਾਰ ਬਿਲਡਰ ਸੀ, ਚਾਰਾਂ ਬਿਲਡਰਾਂ ਦੇ ਵਿੱਚੋਂ ਇੱਕ ਐਫੀਡੇਵਿਟ ਵੀ ਦੇ ਚੁੱਕਿਆ ਕਿ ਹਾਂ ਬਈ ਇਹ ਪਾਰਕ ਅਸੀਂ ਕੱਟਿਆ ਸੀ, ਇਹ ਪਾਰਕ ਦੀ ਥਾਂ ਹੈ, ਨਾਲ ਲੱਗਦੀ ਸੜਕ ਵੀ ਦੱਬੀ ਗਈ ਹੈ, ਪਾਰਕ ਦੇ ਉੱਤੇ ਵੀ ਕੰਸਟਰਕਸ਼ਨ ਕਰ ਦਿੱਤੀ ਗਈ ਹੈ। ਉਹ ਕਹਿੰਦੇ ਨੇ ਕਿ ਅਸੀਂ ਇਹ ਗਾਂਹ ਰਜਿਸਟਰੀ ਕਰਾ ਦਿੱਤੀ, ਜਦ ਕਿ ਸ਼ਿਕਾਇਤ ਪਹਿਲਾਂ ਹੀ ਦਿੱਤੀ ਗਈ ਸੀ ਕਿ ਇਸ ਤਰੀਕੇ ਇਹ ਪਾਰਕ ਦੀ ਥਾਂ ਹੈ, ਫਿਰ ਰਜਿਸਟਰੀ ਕਿਵੇਂ ਹੋ ਗਈ? ਰਜਿਸਟਰੀ ਕਰਨ ਵਾਲੇ ਅਫਸਰਾਂ ਦੇ ਉੱਤੇ ਵੀ ਕਾਰਵਾਈ ਹੋਵੇ ਜਾਂ ਘੱਟੋ ਘੱਟ ਜਾਂਚ ਜ਼ਰੂਰ ਹੋਵੇ ਕਿ ਤੁਸੀਂ ਕਿਵੇਂ ਨਕਸ਼ੇ ਪਾਸ ਕਰਤੇ ਜਾਂ ਰਜਿਸਟਰੀਆਂ ਕਰਤੀਆਂ ਜਦੋਂ ਪਹਿਲਾਂ ਹੀ ਇਹ ਡਿਸਪਿਊਟਡ ਲੈਂਡ ਆ ਜਾਂ ਇਹ ਇਸ ਉੱਤੇ ਰੌਲਾ ਚੱਲ ਰਿਹਾ। ਤਾਂ ਈਓ ਵੀ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਇੱਥੇ ਮੌਕੇ ਦੇ ਅਫਸਰ ਨੇ, ਤਾਂ ਹੋਰ ਜਾਣਕਾਰੀ ਲੈ ਲੈਂਦੇ ਆ। ਜਿਹੜਾ ਬੰਦਾ ਜਿਹੜਾ ਤੁਸੀਂ ਕਹਿੰਦੇ ਹੋ ਕਿ ਚੰਨੀ ਜਿਨ੍ਹਾਂ ਦਾ ਨਾਮ ਆ, ਜਿਨ੍ਹਾਂ ਦੇ ਜਿਨ੍ਹਾਂ ਦੇ ਉੱਤੇ ਜਿਹੜੇ ਕਲੇਮ ਕਰਦਾ ਕਿ ਇਹ ਜਿਨ੍ਹਾਂ ਨੇ ਚਾਰ ਦੀਵਾਰੀ ਕੀਤੀ ਆ, ਤਾਂ ਉਹਨਾਂ ਨੂੰ ਤੁਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਵੀ ਯਾਰ ਤੂੰ ਇਹ ਤਾਂ ਪਾਰਕ ਦੀ ਥਾਂ ਆ, ਕਦੋਂ ਰਜਿਸਟਰੀ ਕਰਾਈ ਜਾਂ ਕੁਛ, ਜਾਂ ਉਹ ਕਿਸੇ ਤਰੀਕੇ ਗੱਲ ਤੇ ਨਹੀਂ ਆਉਂਦੇ?
ਉਹ ਕਹਿੰਦੇ ਆ ਜੀ ਮੈਂ ਇਹ ਜ਼ਮੀਨ ਖਰੀਦ ਲਈ ਆ, ਵੀ ਇਹ ਪਾਰਕ ਨਹੀਂ, ਉਹ ਕਹਿ ਰਿਹਾ ਵੀ ਇਹ ਪਲਾਟ ਆ।
ਜੀ। ਹੂੰ।
ਤੇ ਉਹ ਚਰਨਜੀਤ ਸਿੰਘ ਰਾਜਪੂਤ ਆਪਣੇ ਆਪ ਨੂੰ ਕਹਿੰਦੇ ਆ।
ਹੂੰ।
ਉਹ ਕਹਿੰਦੇ ਵੀ ਮੈਂ ਤੇ ਇਹਦਾ ਨਕਸ਼ਾ ਵੀ ਪਾਸ ਕਰਾ ਚੁੱਕਾ ਦੋ ਹਜ਼ਾਰ ਤੇਈ ਦੇ ਵਿੱਚ, ਜਦ ਕਿ ਅਸੀਂ ਦੋ ਹਜ਼ਾਰ ਇੱਕੀ ਚ ਵੀ ਐਪਲੀਕੇਸ਼ਨ ਦਿੱਤੀ, ਦੋ ਹਜ਼ਾਰ ਬਾਈ ਚ ਵੀ ਐਪਲੀਕੇਸ਼ਨ ਦਿੱਤੀ, ਈਓ ਸਾਹਿਬ ਨੂੰ ਵੀ ਦਿੱਤੀ ਆ, ਮੌਕੇ ਤੇ ਜਿਹੜੇ ਸਾਡੇ ਮੰਤਰੀ ਸਾਹਿਬ ਆ ਉਹਨਾਂ ਨੂੰ ਵੀ ਅਸੀਂ ਐਪਲੀਕੇਸ਼ਨ ਦੇ ਚੁੱਕੇ ਆ ਕਿ ਇਹ ਸਾਡੀ ਜਿਹੜੀ ਪਾਰਕ ਆ, ਇਹ ਪਾਰਕ ਹੀ ਰਹਿਣ ਦਿੱਤੀ ਜਾਵੇ, ਇਹਦੇ ਤੇ ਨਜਾਇਜ਼ ਕਬਜ਼ਾ ਨਾ ਹੋ।
ਹੂੰ। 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 ਜੀ। ਤੁਸੀਂ ਤੁਸੀਂ ਇਹ ਸਮਝਦੇ ਹੋ ਕਿ ਉਹ ਚਰਨਜੀਤ ਚੰਨੀ ਜਾਂ ਜੋ ਵੀ ਸ਼ਖਸ ਆ ਉਹ ਬਿਲਡਰ ਦਾ ਆਪਣਾ ਹੀ ਆ, ਕੋਈ ਮਿਲੀ ਭੁਗਤ ਹੋ ਰਹੀ ਆ, ਸਿਰਫ ਇਹ ਆਈ ਵਾਸ਼ ਜਿਹਨੂੰ ਕਹਿੰਦੇ ਨੇ, ਦਿਖਾਵਾ ਕੀਤਾ ਜਾ ਰਿਹਾ?
ਬਸ ਇਹ ਦਿਖਾਵਾ ਹੀ ਆ ਜੀ, ਵੈਸੇ ਤੇ ਉਹ ਉਹਨਾਂ ਦਾ ਹੀ ਬੰਦਾ ਆ, ਵੀ ਜਿਹੜੇ ਬਿਲਡਰ ਆ ਇਹ ਉਹਨਾਂ ਦਾ ਹੀ ਬੰਦਾ ਆ।
ਹੂੰ। ਹੂੰ। ਹੂੰ।
ਇਹ ਅੱਗੇ ਤੋਂ ਅੱਗੇ ਜਿੱਦਾਂ ਰਜਿਸਟਰੀ ਕਰਕੇ ਵੀ ਕਹਿ ਦਿੰਦੇ ਵੀ ਅਸੀਂ ਤਾਂ ਸਾਡਾ ਪੈਸਾ ਬਰਬਾਦ ਹੋ ਜਾਣਾ, ਵੀ ਅਸੀਂ ਖਰੀਦ ਚੁੱਕੇ ਆ, ਵੀ ਸਾਨੂੰ ਬਣਾਉਣ ਦਿੱਤਾ ਜਾਵੇ।
ਜੀ।
ਹੁਣ ਪਾਰਕ ਦੇ ਵਿੱਚ ਤਾਂ ਮਕਾਨ ਬਣ ਨਹੀਂ ਸਕਦੇ, ਪਾਰਕ ਤੇ ਪਾਰਕ ਹੀ ਰਹੂਗੀ।
ਹੂੰ। ਜੀ ਜੀ ਬਿਲਕੁਲ।
ਹਾਂਜੀ।
ਤਾਂ ਇੱਕ ਵਾਰ ਤਸਵੀਰਾਂ ਥੋੜੀਆਂ ਜਿਹੀਆਂ ਦਿਖਾ ਦੇਵਾਂਗੇ ਕਿ ਰੁੱਖ ਵੀ ਨੇ ਤੇ ਜਿਹੜਾ ਇਲੈਕਟ੍ਰਿਕ ਬਿਜਲੀ ਦਾ ਪੋਲ ਆ ਜਿਹੜਾ ਉਹ ਵੀ ਬਿਜਲੀ ਮਹਿਕਮੇ ਦਾ ਉਹ ਵੀ ਵਿੱਚ ਲੈ ਲਿਆ ਗਿਆ, ਤੇ ਆਹ ਰੁੱਖ ਵੀ ਨੇ, ਤੇ ਇੱਥੋਂ ਤੱਕ ਸੀਵਰੇਜ ਵੀ ਜਿਹੜਾ ਕੀ ਹੈ ਜੀ।
ਸੀਵਰੇਜ ਵੀ ਇੱਥੇ, ਸੀਵਰੇਜ ਆ ਜੀ।
ਅੱਛਾ, ਸੀਵਰੇਜ ਵੀ ਵਿੱਚ ਹੀ ਲੈ ਲਿਆ ਹੋਇਆ, ਯਾਨੀ ਕਿ ਘੱਟੋ ਘੱਟ ਇੱਥੋਂ ਤੱਕ ਤਾਂ ਫਿਰ ਸੜਕ ਹੋਊਗੀ ਜੇ ਸੜਕ ਦੱਬੀ ਗਈ ਹੈ ਤਾਂ, ਕਿਉਂਕਿ ਹੂੰ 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 ਜੀ ਜੀ ਇੱਥੋਂ ਤੱਕ ਹੂੰ ਹੂੰ ਜੀ ਜੀ ਕਿਉਂਕਿ ਇਧਰੋਂ ਪਿੱਛੋਂ ਸੜਕ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਚੌੜੀ ਆ ਰਹੀ ਹੈ ਸੜਕ, ਤੇ ਇੱਥੋਂ ਸੜਕ ਜਿਹੜੀ ਆ ਉਹ ਫਿਰ ਭੀੜੀ ਹੋ ਜਾਂਦੀ ਆ, ਛੋਟੀ ਹੋ ਜਾਂਦੀ ਆ।
ਇੱਥੇ ਆ ਵਿੱਚ ਸੀਵਰੇਜ ਆ। ਹਾਂਜੀ ਹਾਂ, ਇਹ ਜਿਹੜਾ ਇਹ ਜਿਹੜਾ ਦਰਖਤ ਆ ਜੀ, ਇਹ ਬਾਹਰ ਆ, ਇਹ ਸੜਕ ਦੇ ਵਿੱਚ ਆ ਇਹ। ਹਾਂਜੀ, ਵੀ ਦੇਖੋ ਇੱਥੋਂ ਤੱਕ ਉਹਨਾਂ ਨੇ ਦੱਬਿਆ ਹੋਇਆ।
ਤੀਹ ਫੁੱਟ ਸੜਕ ਜਿਹੜੀ ਆ ਉਹ ਦਿਖਾਈ ਗਈ ਆ ਨਕਸ਼ਿਆਂ ਦੇ ਵਿੱਚ। ਤਾਂ ਜਿਵੇਂ ਤੁਸੀਂ ਕਿਹਾ ਕਿ ਸੀਐਮ ਸਾਹਿਬ ਕੋਲ ਵੀ ਜਾਣਾ ਪਵੇ ਜਾਂ ਹੋਰ ਜਿੱਥੇ ਵੀ ਜਾਣਾ ਪਵੇ ਜਾਓਗੇ, ਤਾਂ ਹਾਲੇ ਤੱਕ ਯਾਨੀ ਕਿ ਕਿਸੇ ਅਫਸਰ ਵੱਲੋਂ ਤੁਹਾਨੂੰ ਕੋਈ ਰਿਪਲਾਈ, ਕੋਈ ਵਰ ਜਵਾਬ ਕਿਸੇ ਗੱਲ ਦਾ ਆਇਆ ਹੋਵੇ ਤਾਂ?
ਹਾਂਜੀ ਹਾਂਜੀ। ਨਹੀਂ, ਹਾਲੇ ਤੱਕ ਤੇ ਕੋਈ ਨਹੀਂ ਜੀ ਆਇਆ।
ਜੀ।
ਹੁਣ ਈਓ ਸਾਹਿਬ ਆਏ ਸੀਗੇ ਹੁਣੀ ਦਸ ਮਿੰਟ ਪਹਿਲਾਂ, ਉਹ ਮੌਕਾ ਦੇਖ ਕੇ ਗਏ ਆ।
ਜੀ। ਹੂੰ।
ਉਹ ਕਹਿੰਦੇ ਵੀ ਮੈਂ ਅਸੀਂ ਕਾਗਜ਼ ਚੈੱਕ ਕਰ ਲੈਨੇ ਆ, ਜੋ ਵੀ ਫਾਈਲ ਹੈਗੀ ਆ, ਫਾਈਲ ਦੇਖ ਕੇ ਅਸੀਂ ਕਾਰਵਾਈ ਕਰਾਂਗੇ।
ਜਿਹੜਾ ਐਮਸੀ ਸਾਹਿਬ ਨੇ ਦਿੱਤਾ ਕਾਗਜ਼ ਉਹ ਐਫੀਡੇਵਿਟ ਸੀ ਚਾਰਾਂ ਬਿਲਡਰਾਂ ਦੇ ਵਿੱਚੋਂ ਜਿਹੜਾ ਇੱਕ ਨੇ ਦਿੱਤਾ ਕਿ ਇਹ ਪਾਰਕ ਆ,
ਹਾਂਜੀ ਹਾਂਜੀ।
ਹਾਂਜੀ ਹਾਂਜੀ, ਉਹ ਇਹਨਾਂ ਨੇ ਹੁਣੇ ਦਿੱਤਾ ਜੀ, ਉਹ ਈਓ ਸਾਹਿਬ ਨੂੰ ਦਿੱਤਾ ਹੈ ਜੀ।
ਉਹ ਈਓ ਸਾਹਿਬ ਲੈ ਗਏ। ਜੀ।
ਉਹ ਕਹਿੰਦੇ ਵੀ ਅਸੀਂ ਆਫਿਸ ਜਾ ਕੇ ਇਹਦੀ ਫਾਈਲ ਕਢਾ ਕੇ ਕਾਗਜ਼ ਪੱਤਰ ਚੈੱਕ ਕਰ ਲੈਂਦੇ ਹਾਂ, ਵੀ ਜੋ ਕਾਰਵਾਈ ਬਣਦੀ ਹੋਊਗੀ ਭਰੋਸਾ ਦੇ ਕੇ ਗਏ ਆ।
ਹੂੰ।
ਬਾਕੀ ਉਹਨਾਂ ਨੇ ਦਫ਼ਤਰ ਬੁਲਾਇਆ ਏ ਤੇ ਜਦੋਂ ਉਹ ਟਾਈਮ ਦਿੰਦੇ ਅਸੀਂ ਜਾਣ ਨੂੰ ਵੀ ਤਿਆਰ ਆ।
ਜੀ। ਹੂੰ ਕੋਈ ਇਹੋ ਜਿਹੀ ਪਹਿਲਾਂ ਗੱਲ ਸਾਹਮਣੇ ਆਈ ਹੈ ਕਿ ਰਿਸ਼ਵਤਖੋਰੀ ਦੇ ਦੋਸ਼ ਅਫਸਰਾਂ ਤੇ ਲੱਗਦੇ ਰਹਿੰਦੇ ਆ, ਪਰ ਤੁਹਾਡੇ ਨਜ਼ਰ ਦੇ ਵਿੱਚ ਕੋਈ ਇਹੋ ਜਿਹੀ ਗੱਲ ਆਈ ਹੈ ਵੀ ਕਿਸੇ ਅਫਸਰ ਨੇ ਗਲਤ ਕੀਤਾ ਹੋਵੇ ਜਾਂ ਉਧਰਲਾ ਧਿਰ ਦਾ ਜ਼ਿਆਦਾ ਸਾਥ ਦਿੱਤਾ ਹੋਵੇ, ਕੋਈ ਇਹੋ ਜਿਹੀ ਗੱਲ ਵੀ ਆਈ ਹੈ ਸੁਣਨ ਚ?
ਨਹੀਂ, ਦੇਖੋ, ਸਾਡੇ ਕੋਲ ਤੇ ਕੋਈ ਇਹੋ ਜਿਹੀ ਗੱਲ ਆਈ ਨਹੀਂ ਜੀ, ਰਿਸ਼ਵਤ ਦਾ ਸਾਨੂੰ ਨਹੀਂ ਪਤਾ।
ਹੂੰ ਹੂੰ
ਅਸੀਂ ਤੇ ਜਿਹੜੀ ਐਪਲੀਕੇਸ਼ਨ ਦਿੱਤੀ ਆ, ਬਸ ਉਹਦੇ ਤੇ ਥੋੜਾ ਜਿਹਾ ਟਾਈਮ ਲੱਗ ਗਿਆ ਆ। ਦੋ ਹਜ਼ਾਰ ਇੱਕੀ ਤੋਂ ਅਸੀਂ ਐਪਲੀਕੇਸ਼ਨ ਦੇ ਰਹੇ ਆ, ਦੋ ਹਜ਼ਾਰ ਬਾਈ ਚ ਵੀ ਦਿੱਤੀ ਆ।
ਨਹੀਂ, ਪਰ ਤੁਹਾਡੀ ਐਪਲੀਕੇਸ਼ਨ ਤੋਂ ਬਾਅਦ ਜੇ ਰਜਿਸਟਰੀ ਹੋ ਗਈ, ਨਕਸ਼ੇ ਪਾਸ ਹੋ ਗਏ, ਫਿਰ ਕਿਤੇ ਨਾ ਕਿਤੇ ਤਾਂ ਗੜਬੜ ਜਾਪਦੀ ਹੈ ਨਾ।
ਦੇਖੋ, ਇਹ ਤਾਂ ਹੋ ਸਕਦਾ ਆ, ਹੁਣ ਦੋ ਹਜ਼ਾਰ ਇੱਕੀ ਤੋਂ ਜੇ ਅਸੀਂ ਐਪਲੀਕੇਸ਼ਨ ਦੇ ਰਹੇ ਆ, ਦੋ ਹਜ਼ਾਰ ਚੌਵੀ ਆ ਗਿਆ, ਹੋ ਸਕਦਾ ਕੁਝ ਹੋਵੇ ਇਹੋ ਜਿਹਾ, ਅਸੀਂ ਕਹਿ ਨਹੀਂ ਸਕਦੇ ਇਹ ਤੇ।
ਹੂੰ ਜੀ।
ਨਾਲ ਅਸੀਂ ਇਹ ਵੀ ਮੰਗ ਕਰਦੇ ਹਾਂ ਵੀ ਜਦੋਂ ਉਸ ਤੋਂ ਪਹਿਲਾਂ ਦੀਆਂ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ ਜੀ, ਇਹਨਾਂ ਨੇ ਕੋਰਟ ਦੇ ਵਿੱਚ ਵੀ ਕੇਸ ਪਾਇਆ ਤੇ ਉਹ ਵਕੀਲ ਸਾਹਿਬ ਨਹੀਂ ਪੇਸ਼ ਹੋ ਕੇ ਸਕੇ, ਚਲੋ ਉਹ ਗੱਲ ਆ ਵੀ ਉਸ ਤੋਂ ਬਾਵਜੂਦ ਵੀ ਰਜਿਸਟਰੀ ਹੋਣੀ ਹੈ।
ਹੂੰ ਹੂੰ ਹੂੰ
ਤੇ ਇਹ ਵੀ ਨਾਲ ਮੰਗ ਕਰਦੇ ਆ ਵੀ ਜਿਹੜੇ ਅਫਸਰਾਂ ਨੇ ਇਹਦੀ ਸ਼ਾਇਦ ਇਹ ਕੰਮ ਹੋਇਆ ਹੈ, ਵੀ ਸਰਕਾਰ ਨੂੰ ਅਪੀਲ ਹੈ ਜੀ, ਮਾਨ ਸਰਕਾਰ ਨੂੰ, ਵੀ ਉਹਨਾਂ ਤੇ ਵੀ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਜੀ ਜੀ
ਅਸੀਂ ਜਦੋਂ ਆਪਣੀ ਇਹ ਕੋਠੀ ਦੇਖੀ, ਸਾਨੂੰ ਉਹਨੇ ਪਹਿਲਾ ਆਪਸ਼ਨ ਕੀਤਾ ਇਹ ਪਾਰਕ ਹੈ।
ਜੀ, ਉਸ ਹਿਸਾਬ ਨਾਲ ਰੇਟ ਵੀ ਲਿਆ ਹੋਊ ਫਿਰ।
ਅਸੀਂ ਬਿਲਕੁਲ, ਚਲੋ ਰੇਟ ਤਾਂ ਜਿਹੜਾ ਉਹਨਾਂ ਨੇ ਲੈਣਾ ਸੀ ਲੈਣਾ ਸੀ, ਸਾਨੂੰ ਉਹਨੇ ਪਹਿਲਾਂ ਕਿਹਾ ਸੀ ਇਹ ਪਾਰਕ ਹੈ, ਤੁਹਾਨੂੰ ਵਧੀਆ ਸੈਰ ਕਰਨ ਨੂੰ, ਬੈਠਣ ਨੂੰ, ਉੱਠਣ ਨੂੰ।
ਹੂੰ
ਬੰਦਾ ਕੀ ਸੋਚਦਾ, ਚਲੋ ਬੱਚਾ ਨੇ ਆਣਾ, ਵਧੀਆ ਇੰਜੋਏ ਕਰਦਾ, ਘੁੰਮਦਾ ਫਿਰਦਾ, ਸੈਰ ਕਰਦਾ, ਪਰ ਸਾਨੂੰ ਇਹਦਾ ਵਿਊ ਸਾਨੂੰ ਨਹੀਂ ਮਿਲਿਆ ਕੁਝ ਵੀ।
ਹੂੰ
ਪਰ ਅਸੀਂ ਇਹ ਇਹ ਸਾਡਾ ਘਰ ਹੈ ਜੀ, ਅਸੀਂ ਇਹ ਕਹਿੰਦੇ ਹਾਂ ਸਾਨੂੰ ਪਾਰਕ ਦਿੱਤੀ ਜਾਵੇ, ਬਸ ਇਹ ਸਾਡਾ ਤੁਹਾਡੇ ਤੋਂ ਉਹ ਹੈ।
ਜੀ, ਆਹ ਤੁਹਾਡਾ ਘਰ ਆ ਯਾਨੀ ਕਿ। ਜੀ। ਹੂੰ ਹੂੰ ਬਿਲਕੁਲ। ਤਾਂ ਇਸ ਤਰੀਕੇ ਦੇ ਸੁਪਨੇ ਦਿਖਾ ਕੇ ਰੇਟ ਵੀ ਵੱਧ ਲਏ ਜਾਂਦੇ ਆ, ਪਲਾਟ ਵੇਚੇ ਵੀ ਜਾਂਦੇ ਆ। ਅਸਲ 'ਚ ਬਿਲਡਰਾਂ ਨੂੰ ਸ਼ਾਇਦ ਭੁੱਖ ਪੈ ਜਾਂਦੀ ਹੈ ਕਿ ਹੁਣ ਬਾਕੀ ਪਲਾਟ ਤਾਂ ਥਾਂ ਤਾਂ ਰਹੀ ਨਹੀਂ, ਹੁਣ ਪਾਰਕ ਵੀ ਵੇਚ ਦਈਏ, ਵੀ ਕੋਈ ਚੀਜ਼ ਰਵੇ ਨਾ ਜਿੱਥੋਂ ਸਾਡੀਆਂ ਜੇਬਾਂ ਨਾ ਭਰਨ।
ਕੋਠੀ ਦਿਖਾਓ ਨਾ, ਪਹਿਲਾਂ ਉਹੀ ਕਹਿੰਦੇ ਆ ਇਹ ਪਾਰਕ ਹੈ ਜੀ, ਤੁਹਾਨੂੰ ਇਹਦਾ ਸੋ ਪੂਰੀ ਉਹ ਮਿਲੂਗੀ, ਸਹੂਲਤਾਂ ਮਿਲੂਗੀ, ਪਰ ਸਾਨੂੰ ਇਦਾਂ ਦਾ ਇੱਥੇ ਕੁਝ ਨਹੀਂ ਮਿਲਿਆ ਹੈਗਾ।
ਹੂੰ ਜੀ, ਤਾਂ ਬਿਲਕੁਲ ਕੱਟੜ ਇਮਾਨਦਾਰ, ਜਿਵੇਂ ਅਰਵਿੰਦ ਕੇਜਰੀਵਾਲ ਕਹਿੰਦੇ ਹੁੰਦੇ ਨੇ ਕਿ ਕੱਟੜ ਇਮਾਨਦਾਰੋਂ ਕੀ ਸਰਕਾਰ ਹੈ, ਤਾਂ ਫਿਲਹਾਲ ਤਾਂ ਇਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਇਮਾਨਦਾਰਾਂ ਦੀ ਸਰਕਾਰ ਜਿੱਥੇ ਇਸ ਤਰੀਕੇ ਨਜਾਇਜ਼ ਕੰਸਟਰਕਸ਼ਨ ਹੋਈ ਆ ਇਹ।
ਅਸੀਂ ਪਾਰਕ ਛੱਡਿਆ ਹੋਇਆ ਹੈਗਾ।
ਆਹ ਦੇਖੋ, ਮੇਰੇ ਕੋਲ ਹੈਗਾ ਸਰ, ਨਕਸ਼ੇ ਦੀ ਕਾਪੀ ਹੈਗੀ ਮੇਰੇ
ਐਫੀਡੇਵਿਟ ਕਿੱਥੇ ਹੈ?
ਹੈਗਾ ਜੀ।
ਕੋਲ। ਆਹ ਦੇਖੋ ਜੀ, ਆਹ ਵੜ ਗਏ।
ਯਾਰ ਮੈਂ
ਆਹ ਇੱਕ ਮਿੰਟ,
ਹਾਂਜੀ, ਨਹੀਂ ਸਰ, ਕੋਈ ਗੱਲ
ਦੇਖਣਾ ਹੈ ਮੌਕਾ ਮੇਰੇ
ਆਪਾਂ ਪਰਸਨਲ ਗੱਲ ਕਰਦੇ ਆ, ਕੋਈ ਨਹੀਂ, ਇਹ ਵੀ ਆਪਣਾ ਹੀ ਹੈ, ਇਹ ਵੀ ਆਪਣੇ ਪਰਸਨਲ ਕਰੀ।
ਨਹੀਂ, ਇਹਨਾਂ ਦੀ ਗੱਲ ਤਾਂ ਲੈ ਰਹੇ ਆ ਨਾ। ਹਾਂ, ਇਹਨਾਂ ਦੀ ਗੱਲ ਤਾਂ ਲੈ ਰਹੇ, ਕੋਈ ਗੱਲ ਨਹੀਂ। ਹਾਂਜੀ ਹਾਂਜੀ।
ਇਹਨਾਂ ਦਾ ਇੱਕ ਮੈਂਬਰ ਆ ਜੀ।
ਪਰਜਾ ਮੇਰੇ ਮੂੰਹ ਚ ਨਾ ਪਾ।
ਆਹ ਦੇਖੋ ਜੀ, ਆਹ ਨਾ ਉਹਨੇ ਆਹ ਪਾਰਕ ਦਿਖਾ ਕੇ ਉਹਦੇ ਪਲਾਨ ਦੇ ਵਿੱਚ।
ਉਹ ਤਾਂ ਪਿਆ ਜੀ, ਉਹ ਤਾਂ ਪਿਆ ਆਪਣੇ ਕੋਲੇ।
ਹਾਂਜੀ ਹਾਂਜੀ ਹਾਂਜੀ। ਇਹਦੀ ਤੁਸੀਂ ਸਰ ਬਣਦੀ ਕਾਰਵਾਈ ਇਹਦੇ ਕਰਕੇ ਇਹਨਾਂ ਨੂੰ ਉਹ ਕਰੋ ਜੀ, ਨੋਟਿਸ ਨੋਟਸ ਕੱਢ ਕੇ
ਆਹ ਲੈ ਲਈਏ ਥੋੜਾ।
ਹਾਂਜੀ ਹਾਂ,
ਲੈ ਲਓ ਜੀ।
ਆ ਲਓ ਜੀ, ਰੱਖੋ ਵਿੱਚ।
ਹਾਂਜੀ ਹਾਂ।
ਸਰ, ਇਹਦੇ ਵਰਜਨ ਦਿਓਗੇ ਜੀ? ਸਰ, ਕੋਈ ਤੁਹਾਡੀ ਨੋਟਿਸ 'ਚ ਪਹਿਲਾਂ ਮਾਮਲਾ ਹੈਗਾ ਸੀ ਬਸ?
ਨਾ ਜੀ, ਵਰਜਨ ਹਾਈਐਸਟ ਲੈਵਲ ਤੇ ਚੱਲ ਰਹੀ ਹੈ ਗੱਲ, ਮੈਂ ਵਰਜਨ ਕੋਈ ਨਹੀਂ ਦੇਣਾ ਜੀ ਇਹਦਾ, ਕੋਈ ਕਮੈਂਟ ਨਹੀਂ।
ਹਾਂਜੀ, ਕਿਉਂਕਿ ਉਹ ਕੰਸਟਰਕਸ਼ਨ ਕਰ ਗਏ ਨਾ ਸਰ।
ਇਹਨਾਂ ਨੇ ਸਰ ਦੇਖੋ, ਇਹਨਾਂ ਨੇ ਦਰਖਤ ਵੀ ਵਿੱਚ ਲੈ ਲਏ ਆ ਪਾਰਕ ਦੇ, ਖੰਭਾ ਜਿਹੜਾ ਪੋਲ ਸਰਕਾਰੀ ਪੋਲ ਆ, ਉਹ ਵੀ ਇਹਨਾਂ ਨੇ ਵਿੱਚ ਲੈ ਲਿਆ। ਜਿਹੜਾ ਸੀਵਰੇਜ ਆ, ਸੀਵਰੇਜ ਉਹਨਾਂ ਦੇ ਪਲਾਟ ਦੇ ਵਿੱਚ ਆ ਗਿਆ, ਸੀਵਰੇਜ ਵੀ ਉਹਨਾਂ ਨੇ ਥੱਲੇ ਦੱਬ ਲਿਆ। ਜਿਹੜੇ ਰੋਡ ਆ, ਸਾਡੇ ਤੀਹ ਤੀਹ ਫੁੱਟ ਰੋਡ ਆ ਜੀ, ਇਹਨਾਂ ਨੇ ਵੀਹ ਵੀਹ ਫੁੱਟ ਛੱਡ ਦਿੱਤੇ। ਦਸ ਫੁੱਟ ਰੋਡ ਇਹਨਾਂ ਨੇ ਆਪ ਦੱਬ ਲਿਆ ਜੀ। ਇਧਰੋਂ ਵੀ ਸਾਰੇ ਤਿੰਨੇ ਪਾਸਿਓਂ ਦੱਬ ਲਿਆ। ਇਹ ਸਾਡੀ ਇੱਕ ਸੌ ਵੀਹ ਫੁੱਟ ਲੰਬਾਈ ਇੱਧਰ ਆ, ਸੌ ਫੁੱਟ ਇਹ ਚ ਲੰਬਾਈ ਆ, ਸੌ ਫੁੱਟ ਉਧਰੋਂ ਆ।
ਇਹਦੇ ਸਾਰੇ ਪੇਪਰ ਦੇਖ ਲੈਂਦੇ ਆਪਾਂ, ਪੇਪਰ ਦਫ਼ਤਰ ਲੈ ਆਉਂਦੇ ਮਾਰੋ ਸਰ।
ਹਾਂਜੀ।
ਜੀ ਸਰ, ਇੱਕ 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 ਸਵਾਲ ਹੈ, ਜਿਹੜੀ ਕੰਸਟਰਕਸ਼ਨ ਹੋ ਗਈ ਹੈ ਇਹਨੂੰ ਤਾਂ ਫਿਲਹਾਲ ਰੋਕਣਾ ਹੀ ਪਏਗਾ, ਕਿਉਂਕਿ ਜੇ ਬੰਦਾ ਸਰਕਾਰੀ ਥਾਂ ਤੋਂ।
ਹਾਲੇ ਤਾਂ ਰੁਕਿਆ ਹੀ ਹੋਇਆ ਕੰਮ,
ਨਹੀਂ ਨਹੀਂ ਜੀ, ਆ ਕੱਲ ਉਹ ਕੰਸਟਰਕਸ਼ਨ ਕਰਕੇ ਗਏ ਆ, ਕੱਲ ਕੰਸਟਰਕਸ਼ਨ ਹੋਈ ਆ, ਤਾਜ਼ੀ ਕੰਸਟਰਕਸ਼ਨ ਆ ਜੀ।
ਉਹਦੇ ਤੇ ਹਜੇ ਕੋਈ ਕਮੈਂਟ ਨਹੀਂ, ਅਸੀਂ ਆਪਦੇ ਕਾਗਜ਼ ਦੇਖ ਲਈਏ।
ਜੀ ਜੀ, ਤੁਹਾਡੇ ਨੋਟਿਸ 'ਚ ਪਹਿਲਾਂ ਨਹੀਂ ਸੀ ਮਾਮਲਾ ਇਹ?
ਸਤਿ ਸ਼੍ਰੀ ਅਕਾਲ ਜੀ। ਇਹ ਅਸੀਂ ਪਾਰਕ ਦੇ ਮਸਲੇ ਬਾਰੇ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਤੇ ਇਹ ਕਲੋਨੀ ਅੱਜ ਦੇ ਨਹੀਂ, ਦੋ ਹਜ਼ਾਰ ਤਿੰਨ ਦੇ ਪਹਿਲਾਂ ਕੱਟੀ ਹੋਈ ਹੈ।
ਜੀ।
ਜਦੋਂ ਇਹਨਾਂ ਨੇ ਪਾਰਕਾਂ ਦੇ ਵਿੱਚ ਮਿੱਟੀ ਪਾਈ ਹੈ, ਸਾਰੇ ਪਲਾਟਾਂ ਨੂੰ ਡੂੰਘਾ ਕਰਕੇ ਪਾਇਆ ਜੀ ਤੇ ਫਿਰ ਪਾਰਕ ਛੱਡਿਆ ਜੀ।
ਹੂੰ ਜੀ।
ਉਹ ਤੋਂ ਬਾਅਦ ਇਹ ਫਿਰ ਨਜਾਇਜ਼ ਕਬਜ਼ਾ ਕਰ ਰਹੇ ਆ ਜੀ। ਤਾਂ ਦੋ ਹਜ਼ਾਰ ਤਿੰਨ ਤੋਂ ਬਾਅਦ ਹੁਣ ਆ ਕੇ ਵੀਹ ਸਾਲਾਂ ਦੇ ਵਿੱਚ ਇਹਨਾਂ ਨੂੰ ਇਹੀ ਚੀਜ਼ ਯਾਦ ਆਈ।
ਹੂੰ
ਇਹ ਸਾਡਾ ਮਸਲਾ ਹੱਲ ਕਰਿਆ ਜਾਵੇ।
ਜੀ, ਯਾਨੀ ਕਿ ਮਿੱਟੀ ਵੀ ਪਲਾਟਾਂ ਚੋਂ ਲੈ ਕੇ ਫੇਰ ਜਾ ਕੇ ਪਾਰਕ ਦੀ ਭਰਤੀ ਪਈ ਆ।
ਹਾਂਜੀ ਹਾਂਜੀ, ਸਾਰੇ ਪਲਾਟ ਡੂੰਘੇ ਆ ਜੀ, ਪੰਜ ਪੰਜ ਫੁੱਟ ਡੂੰਘੇ ਆ ਜੀ।
ਹੂੰ ਹੂੰ
ਜਿਹੜਾ ਮਕਾਨ ਬਣਾਉਂਦਾ ਉਹ ਪਹਿਲਾਂ ਨਕਸ਼ਾ ਐਮਸੀ ਤੋਂ ਪਾਸ ਕਰਾਉਂਦਾ ਜੀ, ਉਹ ਤੋਂ ਬਾਅਦ ਉਹਨੂੰ ਭਰਤੀ ਕਰਨੀ ਪੈਂਦੀ ਹੈ, ਤਾਂ ਜਾ ਕੇ ਕਿਤੇ ਨਕਸ਼ਾ ਪਾਸ ਹੁੰਦਾ ਜੀ।
ਹੂੰ ਯਾਨੀ ਕਿ ਪਾਰਕ ਦੀ ਭਰਤੀ ਵੀ ਇਹ ਮਿੱਟੀ ਜਿਹੜੀ ਆ ਪਲਾਟਾਂ ਚੋਂ ਕੱਢੀ ਗਈ। ਲੋਕਾਂ ਦੇ ਘਰਾਂ ਦੇ ਨਕਸ਼ਿਆਂ ਦੇ ਸਾਈਟ ਪਲਾਨ ਦੇ ਵਿੱਚ ਇਹ ਪਾਰਕ ਹੈ। ਬਿਲਡਰ ਨੇ ਆਪ, ਚਾਰ ਪਾਰਟਨਰ ਬਿਲਡਰ ਸੀ ਜਿਨ੍ਹਾਂ ਨੇ ਕਲੋਨੀ ਕੱਟੀ, ਉਹਨਾਂ ਚੋਂ ਇੱਕ ਲਿਖ ਕੇ ਦੇ ਚੁੱਕਿਆ ਕਿ ਹਾਂ ਵੀ ਇਹ ਪਾਰਕ ਹੈ। ਫਿਰ ਵੀ ਧੱਕੇ ਨਾਲ ਇਹ ਕੰਸਟਰਕਸ਼ਨ ਹੋ ਰਹੀ ਹੈ, ਇਸ ਨੂੰ ਵੇਚਣ ਦੀ ਕੋਸ਼ਿਸ਼ ਹੋ ਰਹੀ ਹੈ। ਉਹ ਪਿੱਛੇ ਵਾਲਾ ਜਿਹੜਾ ਹਿੱਸਾ ਪਾਰਕ ਦਾ ਬਚਿਆ, ਉਹ ਵੀ ਦੂਜਾ ਬਿਲਡਰ ਵੇਚਣ ਦੀ ਫਰਾਕ ਦੇ ਵਿੱਚ ਹੈ। ਇਹ ਵੀ ਕਿਹਾ ਗਿਆ ਕਿ ਉਹ ਵੀ ਵੇਚਣ ਦੀ ਕੋਸ਼ਿਸ਼ ਕਰ ਰਿਹਾ, ਕੋਈ ਬ੍ਰੋਕਰ ਵਗੈਰਾ ਆਉਂਦੇ ਆ ਦਿਖਾਉਣ ਜਾਂ ਕਿੱਦਾਂ?
ਹਾਂਜੀ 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 ਉਹ ਕਈ ਵਾਰੀ ਆ ਰਿਹਾ ਜੀ, ਕਈ ਵਾਰੀ ਆ ਚੁੱਕਾ ਜੀ।
ਜੀ। ਹੂੰ
ਦੇਖੋ, ਸਾਰੇ ਮੈਂਬਰ ਲੜ ਨਹੀਂ ਸਕਦੇ ਜੀ, ਅਸੀਂ ਲੜਨਾ ਨਹੀਂ ਚਾਹੁੰਦੇ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਸਾਡਾ ਸ਼ਾਂਤੀਪੂਰਵਕ ਇਹ ਮਸਲਾ ਹੱਲ ਹੋਣਾ ਚਾਹੀਦਾ ਜੀ।
ਜੀ, ਗੁਰਚਰਨ ਸਿੰਘ ਫੌਜੀ ਦੇ ਨਾਂ ਤੇ ਆ ਜਿਹੜਾ ਉਹ ਪਿਛਲੀ, ਕੀ ਨਾਮ ਸੀ ਉਹਨਾਂ ਦਾ ਬਿਲਡਰ ਦਾ ਜਿਹੜਾ ਪਿਛਲਾ ਏਰੀਆ?
ਹਾਂਜੀ, ਉਹ ਗੁਰਚਰਨ ਸਿੰਘ ਫੌਜੀ ਦੇ ਨਾਂ ਤੇ ਆ ਜੀ ਪਿਛਲਾ, ਉਹ ਵੀ ਵੇਚਣ ਦੀ ਕੋਸ਼ਿਸ਼ ਕਰ ਰਹੇ ਆ ਜੀ।
ਜੀ, ਉਹ ਵੀ ਵੇਚਣ ਦੀ ਕੋਸ਼ਿਸ਼ ਕਰ ਰਿਹਾ।
ਹਾਂਜੀ,
ਹੂੰ ਹੂੰ ਇਸ ਬਾਬਤ ਸ਼ਿਕਾਇਤ ਦਿੱਤੀ ਗਈ ਹੈ ਕਿ ਘੱਟੋ ਘੱਟ ਹੁਣ ਉਹ ਨਾ ਵੇਚੀ ਜਾਵੇ? ਸ਼ਿਕਾਇਤ ਤਾਂ ਵੈਸੇ ਇਹਦੀ ਵੀ ਦਿੱਤੀ ਹੋਈ ਸੀ, ਖੈਰ ਉਹਨਾਂ ਅਫਸਰਾਂ ਤੇ ਵੀ ਜਾਂਚ ਹੋਣੀ ਚਾਹੀਦੀ ਹੈ।
ਅਸੀਂ
ਅਸੀਂ ਪੂਰੇ ਪਾਰਕ ਦਾ ਹੀ ਮਸਲਾ ਹੱਲ ਕੀਤਾ
ਹਾਂਜੀ।
ਅਸੀਂ ਪੂਰੇ ਪਾਰਕ ਦਾ ਮਸਲਾ ਹੱਲ ਕਰਾਉਣਾ, ਐ ਨਹੀਂ ਹੈ ਵੀ ਜੀ ਅੱਗੇ ਵਾਲਾ ਸੌ ਗਜ ਵੇਚ ਗਈ ਸਾਨੂੰ ਪਿੱਛੇ ਵਾਲਾ ਛੱਡ ਦਿਓ ਜੀ।
ਹੋਇਆ ਜੀ।
ਇਹ ਕੋਈ ਮਿੰਨਤ ਤਰਲੇ ਕਰਕੇ ਥੋੜੀ ਜਗ੍ਹਾ ਲੈਣੀ ਹੈ ਵੀ ਕੋਈ ਇਹ
ਜੀ
ਨਾ ਜੀ ਨਾ, ਮਹਿੰਗੀਆਂ ਮਹਿੰਗੀਆਂ ਚੀਜ਼ਾਂ ਖਰੀਦੀਆਂ ਜੀ ਅਸੀਂ।
ਐਦਾਂ ਦੀ ਉਹ ਆ ਵੀ ਤੁਸੀਂ ਇੱਕ ਵੇਚ ਲਓ ਜੀ, ਸਾਨੂੰ ਉਹ ਕਰ ਲਓ ਇਹ ਜਦੋਂ ਤੁਸੀਂ ਸਾਰਾ ਪਾਰਕ ਛੱਡਿਆ ਹੋਇਆ ਜੀ, ਇਹ ਤੁਸੀਂ ਅਸੀਂ ਸਾਰਾ ਪਾਰਕ ਹੀ ਲਵਾਂਗੇ ਜੀ।
ਜੀ। ਹੂੰ ਜੀ ਜੀ ਬਿਲਕੁਲ।
ਠੀਕ ਹੈ ਨਾ? ਜਿਹਨੇ ਵੀ ਇਹ ਵੇਚਣ ਦੀ ਕੋਸ਼ਿਸ਼ ਕਰੀ ਹੈ, ਚਾਹੇ ਕੋਈ ਕੋਈ ਵੀ ਬੰਦਾ ਹੈ, ਉਹਦੇ ਤੇ ਬਣਦੀ ਕਾਰਵਾਈ ਕਰੀ ਜਾਵੇ।
ਹੂੰ ਜੀ।
ਲੋਕਾਂ ਦੀ ਸਹੂਲਤ ਵਾਸਤੇ ਇਹ ਪਾਰਕ ਛੱਡਿਆ ਗਿਆ ਤੇ ਇਹਨੂੰ ਪਾਰਕ ਦਾ ਹੀ ਦਰਜਾ ਦਿੱਤਾ ਜਾਵੇ।
ਜੀ ਜੀ।
ਜਿਹਨੇ ਖਰੀਦਿਆ ਜੀ ਉਹ ਵੀ ਨਜਾਇਜ਼ ਹੈ ਜੀ, ਉਹਨੂੰ
ਹੂੰ
ਜਿਨ੍ਹਾਂ ਨੂੰ ਖਰੀ
ਖਰੀਦਣਾ ਨਹੀਂ ਚਾਹੀਦਾ। ਮੁਹੱਲੇ ਵਿੱਚ ਪੁੱਛ ਕੇ ਜਾਂਦਾ ਜੀ ਉਹ ਵੀ ਇਹ ਪਾਰਕ ਹੈ ਨਹੀਂ।
ਹੂੰ ਆ ਜ਼ਾਹਰ ਤੌਰ ਤੇ ਜੇ ਕੋਈ ਖਰੀਦਦਾਰੀ ਕਰਦਾ ਪਤਾ ਕਰਦਾ ਸਾਰੇ ਪਾਸੋਂ, ਇੱਥੋਂ ਮਿਲੀ ਭੁਗਤ ਦਾ ਵੀ ਸ਼ੱਕ ਹੁੰਦਾ ਕਿ ਉਹ ਆਪਦਾ ਹੀ ਬੰਦਾ ਉਹਦਾ ਬਿਲਡਰ ਦਾ।
ਤੇ ਦੂਜੀ ਬਿਲਕੁਲ ਵੀਰ, ਦੂਜੀ ਗੱਲ ਇਹ ਵੀ ਹੈ ਵੀ ਜਿਹੜਾ ਜਿਹੜੇ ਬੰਦੇ ਨੇ ਇਹ ਖਰੀਦਿਆ, ਜਦੋਂ ਹੁਣ ਉਹਨਾਂ ਨੂੰ ਪਤਾ ਲੱਗ ਗਿਆ ਵੀ ਮੈਨੂੰ ਪਾਰਕ ਦੀ ਜਗ੍ਹਾ ਵੇਚਦੀ, ਉਹਨੂੰ ਕੇਸ ਪਾਉਣਾ ਚਾਹੀਦਾ ਜੀ।
ਜੀ। ਹੂੰ ਹੂੰ
ਉਹ ਬੰਦਾ ਜਿਹਨੇ ਉਹ ਕਹਿੰਦਾ ਵੀ ਮੇਰਾ ਵੀਹ ਲੱਖ ਪੱਚੀ ਲੱਖ ਰੁਪਏ ਲਾ ਕੇ ਮੈਂ ਜਗ੍ਹਾ ਖਰੀਦੀ ਹੈ, ਵੀ ਕੋਈ ਵਿਕਰੀਆਂ ਤਾਂ ਹੈ ਨਹੀਂ ਵੀ ਜਿਹੜੀਆਂ ਇਕੱਠੀਆਂ ਕਰ ਲਈਆਂ ਜੀ।
ਹੂੰ ਜੀ।
ਵੀ ਜਦੋਂ ਉਹਦੇ ਨਾਲ ਵੀ ਫਰਾਡ ਆਇਆ, ਉਹ ਕਿਉਂ ਨਹੀਂ ਕਾਰਵਾਈ ਕਰ ਰਹੇ ਜੀ?
ਜੀ ਜੀ ਹੂੰ
ਉਹ ਵੀ ਉਹਨਾਂ ਨੂੰ ਵੀ ਕਾਰਵਾਈ ਕਰਨੀ ਬਣਦੀ ਹੈ ਵੀ ਤੁਸੀਂ ਮੈਨੂੰ ਪਾਰਕ ਵੇਚਤੇ ਆ ਜੀ, ਵੀ ਲੋਕ ਮੇਰੇ ਗਲ ਪੈਂਦੇ ਆ ਜੀ।
ਹੂੰ ਹੂੰ ਉਹ ਕਹਿੰਦੇ ਸੀ ਮੈਂ ਕਾਗਜ਼ੀ ਕਾਰਵਾਈ ਤਾਂ ਕੀਤੀ ਹੋਈ ਆ। ਹੂੰ
ਵੀਰ ਗੱਲ ਤਾਂ ਇਹੀ ਹੈ ਨਾ ਵੀ ਜਦੋਂ ਲੋਕ ਹੁਣ ਉਹਨਾਂ ਨੇ ਉਰੇ ਜਾਂ ਤਾਂ ਉਹਨਾਂ ਨੇ ਬਣਾ ਕੇ ਵੇਚ ਕੇ ਨਿਕਲਣਾ ਹੈ ਜੀ, ਜਿਹੜਾ ਬੰਦਾ ਉਰੇ ਆਊਗਾ, ਹੁਣ ਇਹ ਉਰੇ ਪੁਰਾਣੇ ਬੱਸੋਂ ਰਹਿ ਰਹੀ ਹੈ ਜੀ, ਇਹਨਾਂ ਨੂੰ ਤਾਂ ਇਹ ਇਹਨਾਂ ਦਾ ਪਾਰਕ ਹੈ ਜੀ, ਉਹਨਾਂ ਦੀ ਕਦੋਂ ਇਹਨਾਂ ਨਾਲ
ਹੂੰ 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 ਜੀ।
ਬੱਚਿਆਂ ਦੀ ਸਾਡਿਆਂ ਦੀ ਪ੍ਰਾਈਵੇਸੀ
ਨਿਗਰ
ਬਈ ਉਹ ਤਾਂ ਪਹਿਲਾਂ ਹੀ
ਚੱਲੇਗੀ।
ਇਹਦਾ ਬੱਚਿਆਂ ਆਉਣ ਤੋਂ ਪਹਿਲਾਂ ਹੀ ਵਿਗਾੜ ਪੈ ਗਿਆ।
ਆਉਣ ਤੋਂ ਪਹਿਲਾਂ ਹੀ ਵਿਗਾੜ ਪੈ ਗਿਆ ਜੀ। ਹੂੰ
ਬੱਚਿਆਂ ਦਾ ਫਿਊਚਰ ਦੇਖੋ ਤੁਸੀਂ ਵੀ ਕਿੱਥੇ ਬੱਚੇ ਖੇਲਣਗੇ ਜੀ, ਕਿਵੇਂ ਸਾਰੇ ਬਜ਼ੁਰਗ ਕਿੱਥੇ ਬੈਠਿਆ ਕਰਨਗੇ ਜੀ ਕੀ।
ਜੀ ਜੀ ਹੂੰ ਹੂੰ ਜੀ ਜੀ।
ਤੇ ਦੂਜੀ ਗੱਲ ਹੈ ਜੀ, ਅਸੀਂ ਨਗਰ ਕੌਂਸਲ ਨੂੰ ਇਹ ਪਹਿਲਾਂ ਮਤਾ ਦਿਖਾਇਆ ਸੀਗਾ ਜੀ ਟਿਊਬਵੈੱਲ ਲਾਉਣ ਵਾਸਤੇ। ਦਸ਼ਮੇਸ਼ ਨਗਰ ਦੇ ਵਿੱਚ ਗਰਮੀਆਂ ਦੇ ਵਿੱਚ ਪਾਣੀ ਦੀ ਦਿੱਕਤ ਵੀ ਬਹੁਤ ਆਉਂਦੀ ਹੈ, ਵੀ ਜਦੋਂ ਤੱਕ ਨਹਿਰੀ ਪਾਣੀ ਨਹੀਂ ਆਉਂਦਾ।
ਜੀ ਜੀ
ਅਸੀਂ ਇਹ ਸਾਈਟ ਵੀ ਓਕੇ ਕਰਾਈ ਸੀਗੀ ਜੀ ਤੇ ਆਪਣੇ ਪਾਣੀ ਵਾਲੇ ਜੇਈ ਸਾਹਿਬ ਤੋਂ ਪਾਸ ਕਰਵਾਇਆ ਸੀਗਾ ਵੀ ਅਸੀਂ ਇਹ ਸਾਂਝੀ ਜਗ੍ਹਾ ਹੈ ਜੀ, ਵੀ ਇੱਥੇ ਅਸੀਂ ਪਾਰਕ ਲਾ ਸਕਦੇ, ਇੱਥੇ ਪਾਰਕ ਦੇ ਵਿੱਚ ਅਸੀਂ ਟਿਊਬਵੈੱਲ ਲਾ ਸਕਦੇ ਹਾਂ।
ਹੂੰ ਪਾਸ ਕਰਾਈ ਸੀ। ਹੂੰ ਜੀ ਟਿਊਬਵੈੱਲ। ਹੂੰ
ਉਹ ਇਹ ਵੀ ਓਕੇ ਕਰਕੇ ਗਏ ਹੋਏ ਆ ਜੀ, ਅਸੀਂ ਟਿਊਬਵੈੱਲ ਇੱਥੇ ਲੱਗ।
ਹੂੰ ਹੂੰ
ਸੋ ਜਿਹੜੇ ਪਾਰਕ ਹੁੰਦੇ ਆ ਜੀ, ਉਹ ਟਿਊਬਵੈੱਲ ਲਾਉਣ ਵਾਸਤੇ, ਬੱਚਿਆਂ ਦੇ ਖੇਡਣ, ਬਜ਼ੁਰਗਾਂ ਦੇ ਸੈਰ ਕਰਨ ਵਾਸਤੇ, ਵੀ ਜੇ ਇਦਾਂ ਧੱਕਾ ਹੋਊਗਾ ਤਾਂ ਲੋਕ ਕਿਸ ਤੇ ਵਿਸ਼ਵਾਸ ਕਰਨਗੇ?
ਹੂੰ ਜੀ ਜੀ ਤਾਂ ਬਿਲਕੁਲ ਇਹਨਾਂ ਦਾ ਕਹਿਣਾ ਹੈ ਕਿ ਅ, ਪਾਰਕ ਸਾਰੀ ਦੀ ਸਾਰੀ ਅਸੀਂ ਬਿਲਕੁਲ ਪਾਰਕ ਹੀ ਰਵੇਗੀ, ਐ ਨਹੀਂ ਹੈਗਾ ਵੀ ਉਹਨੂੰ ਕਿਸੇ ਨੂੰ ਵੇਚਣ ਦਿਆਂਗੇ, ਜਿੱਥੇ ਤੱਕ ਜਾਣਾ ਪਿਆ ਉੱਥੇ ਤੱਕ ਕਾਰਵਾਈ ਕਰਾਂਗੇ। ਅਸੀਂ ਵੀ ਇਸ ਮਸਲੇ ਉੱਤੇ ਅ, ਹਰ ਤਾਜ਼ਾ ਅਪਡੇਟ ਲੈ ਕੇ ਆਵਾਂਗੇ ਜ਼ਰੂਰ। ਅ, ਜੇ ਲੋਕਾਂ ਦੇ ਨਾਲ ਧੱਕਾ ਹੋ ਰਿਹਾ ਤਾਂ ਉਹ ਦਿਖਾਇਆ ਜਾਵੇਗਾ, ਉਸ ਦੀ ਪੂਰੀ ਪੈਰਵਾਈ ਕੀਤੀ ਜਾਏਗੀ। ਕਮੈਂਟ ਸੈਕਸ਼ਨ 'ਚ ਤੁਸੀਂ ਆਪਣੇ ਵਿਚਾਰ ਰੱਖੋ। Browse Daily tv ਦੇਖਦੇ ਰਹੋ। ਧੰਨਵਾਦ।